ਨਹੀਂ, ਇਹ ਜਿਹਾ ਕਿਹੜਾ ਪਿਆਰ ਹੋ ਗਿਆ ਜਿਹੜਾ ਪਹਿਲਾਂ ਤਾਂ ਬਹੁਤ ਮੋਹ ਆਉਂਦਾ ਸੀ ਸੁੱਖ ਰਤੀਏ ਦਾ, ਬਾਅਦ 'ਚ ਉਹਦੀ ਮਾਂ ਭੈਣ ਇੱਕ ਕਰਤੀ ਉਹਨੇ ਇੰਟਰਵਿਊਆਂ ਦੇ ਵਿੱਚ, ਆਪ ਉਹਦੀ ਭੈਣਾਂ ਦੇ ਨੰਬਰ ਦੇਤੇ ਹੈ ਨਾ, ਉਹਦੀ ਮਾਂ ਦਾ ਨੰਬਰ ਦੇਤਾ, ਹੋਰ ਬਹੁਤ ਹੁਣ ਉਹਦੀ ਕੋਈ ਦੋਸਤ ਆ ਉਹਨਾਂ ਦੇ ਨੰਬਰ ਪਾਤੇ।
ਹੂੰ
ਇਹ ਜਿਹਾ ਕਿਹੜਾ ਪਿਆਰ ਹੈ ਵੀ ਹਾਂ ਤੁਸੀਂ ਜੇ ਪਿਆਰ ਕਰਦੇ ਹੋ, ਪਿਆਰ ਨਾਲ ਤਾਂ ਬੰਦਾ ਸੈਕਰੀਫਾਈ ਕਰ ਲੈਂਦਾ ਹਰ ਇੱਕ ਚੀਜ਼, ਇਹ ਕੀ ਚੱਕਰ? ਸਾਡੇ ਚੈਨਲ ਦੇ ਵਿੱਚ Interview ਕਰੀ ਮਨਜੀਤ ਕੌਰ ਦੀ, ਉਹਦੇ ਵਿੱਚੋਂ ਬੋਲੀ ਜੀ ਮੇਰਾ 13 ਸਾਲ ਦੀ ਉਮਰ ਦੇ ਵਿੱਚ ਵਿਆਹ ਕਰਤਾ ਅਤੇ ਮੇਰਾ ਬੱਚਾ ਸੀਗਾ ਅਤੇ ਮੈਂ ਉੱਥੋਂ ਮੇਰਾ ਡਿਵੋਰਸ ਹੋ ਗਿਆ।
ਹੂੰ
ਤੋਂ Interview ਤੋਂ ਬਾਅਦ ਉਹਦੇ ਪਰਿਵਾਰਕ ਮੈਂਬਰਾਂ ਦਾ ਮੈਨੂੰ ਫੋਨ ਆਉਂਦਾ ਅਤੇ ਉਹ ਸੱਚ ਦੱਸਦੇ ਨੇ ਜੋ ਉਹਨਾਂ ਦਾ ਕਹਿਣਾ ਹੈ ਨਾ।
ਹੂੰ
ਮਨਜੀਤ ਸੱਚੀ ਹੈ ਜਾਂ ਪਰਿਵਾਰ ਸੱਚਾ ਇਹ ਨਹੀਂ ਆਪਾਂ ਕਹਿ ਸਕਦੇ। ਅਤੇ ਜਦੋਂ ਉਹਨਾਂ ਦੀ Interview 'ਚ ਆਈ, ਕਹਿੰਦੇ ਵੀ ਮੈਨੂੰ ਵੇਚਿਆ ਗਿਆ, ਮਨਜੀਤ ਕੌਰ ਨੇ ਇਹ ਗੱਲ ਕਹੀ।
ਹੂੰ ਹੂੰ
ਪੇਜਾਂ ਵਾਲਿਆਂ ਨੂੰ ਬੋਲਿਆ ਸੀ ਵੀ ਮਤਲਬ ਕੱਢਦੇ ਨੇ, ਉੱਥੇ ਨੇ ਇੱਕ ਗੱਲ ਕਹੀ, ਮੈਂ ਤੇਰੀ ਨਿਊਡ Video ਵਾਇਰਲ ਕਰ ਦੂੰਗਾ। ਉਹਨੂੰ ਇਹ ਨਹੀਂ ਪਤਾ ਪਰਚਾ ਕਿਹੜਾ ਹੋਣਾ ਤੇਰੇ 'ਤੇ, ਵੀ ਤੂੰ ਨਿਊਡ Video ਤੂੰ ਸ਼ਰੇਆਮ ਧਮਕੀ ਦੇ ਰਿਹਾ।
ਬਿਲਕੁਲ।
ਠੀਕ ਹੈ, ਕੁੜੀ ਗਲਤ ਹੈ, ਲੱਖ ਗਲਤ ਹੈ। ਮੋਹਾਲੀ 3B2 ਜਾਂਦੇ ਆ ਨਾ ਯਾਰ, ਉਹ ਜਮਾਂ ਹੀ ਮਤਲਬ ਵੀ ਲੋ ਲੈਵਲ ਦਾ ਕੰਮ ਕਰਤਾ ਉੱਥੇ ਇਹਨਾਂ ਇੰਸਟਾਗ੍ਰਾਮਰਾਂ ਨੇ ਹੈ ਨਾ।
ਹੂੰ ਹੂੰ
ਲੱਚਰਤਾ ਬਹੁਤ ਯਾਰ, ਰਾਤ ਨੂੰ 2 ਵਜੇ ਚਲੇ ਜਾਓ ਤਾਂ ਤੁਹਾਨੂੰ ਉੱਥੇ ਇਹ ਮਿਲ ਜਾਣਗੇ, ਠੀਕ ਹੈ, 3 ਵਜੇ ਚਲੇ ਜਾਓ, ਦੁਪਹਿਰੇ ਚਲੇ ਜਾਓ, ਸਵੇਰੇ ਹੋਰ ਤਾਂ ਹੋਰ ਸਵੇਰੇ 4 ਵਜੇ ਵੀ ਤੁਹਾਨੂੰ ਉੱਥੇ ਚਾਹ ਚੂਰੀ ਜੀ ਕੋਲ ਉੱਥੇ ਮਿਲ ਜਾਂਦੇ ਨੇ।
ਹੂੰ ਬਿਲਕੁਲ। ਹੂੰ ਮਿਲ ਜਾਣ।
Video ਕ੍ਰੀਏਟਰ ਹੈ ਜੀ, ਸਾਡੀ Video ਨਹੀਂ ਚੱਲ ਰਹੀ ਤਾਂ ਸਾਨੂੰ ਲੱਚਰਤਾ ਚ ਆਉਣਾ ਪਿਆ। ਤੁਸੀਂ ਜਿਸਮ ਦਿਖਾ ਕੇ ਰੋਟੀ ਖਾਣੀ ਹੈ, ਤੁਹਾਡਾ ਪਰਿਵਾਰ ਨਹੀਂ ਦੇਖਦਾ ਹਨਾ।
ਹੂੰ
ਜਿਹੜੀਆਂ ਕੁੜੀਆਂ ਅੱਧ ਨੰਗ ਹੋ ਕੇ Video ਬਣਾਉਂਦੀਆਂ ਨੇ, ਕੀ ਉਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ ਨਹੀਂ ਹੈ, ਮਾਮਿਆਂ ਦੇ ਮੁੰਡੇ ਨਹੀਂ ਹੈ, ਭਰਾ ਨਹੀਂ ਹੈ, ਮਾਵਾਂ ਨਹੀਂ ਹੈ, ਉਹ ਦੇਖਦੀਆਂ ਨਹੀਂ ਯਾਰ, ਉਹਨਾਂ ਸ਼ਰਮ ਹੀ ਨਹੀਂ।
ਹੂੰ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾ ਰਹੀ ਹੈ, ਇਹਦਾ ਅੰਦਾਜ਼ਾ ਆਪਾਂ ਸੋਸ਼ਲ ਮੀਡੀਆ ਸਾਈਟਾਂ ਤੋਂ ਲਾ ਸਕਦੇ ਹਾਂ। ਇੰਸਟਾਗ੍ਰਾਮ ਦੇ ਉੱਤੇ ਅੱਜ ਕੱਲ੍ਹ ਅਜਿਹੀ ਲੱਚਰਤਾ ਫੈਲੀ ਹੋਈ ਹੈ ਕਿ ਕੋਈ ਜਵਾਕ ਆ ਜਾਂ ਕੋਈ ਵੀ ਔਰਤ ਹੈ, ਇੰਸਟਾਗ੍ਰਾਮ ਖੋਲ੍ਹ ਨਹੀਂ ਸਕਦੀ, ਕਿਉਂਕਿ ਇੰਸਟਾਗ੍ਰਾਮ ਦੇ ਉੱਤੇ ਇਹੋ ਜਿਹੀਆਂ ਲੱਚਰ Video ਆਉਂਦੀਆਂ ਨੇ ਜਾਂ ਗਾਲਾਂ ਆਉਂਦੀਆਂ ਨੇ ਜਿਨ੍ਹਾਂ ਨੂੰ ਅਸੀਂ ਦੇਖ ਨਹੀਂ ਸਕਦੇ। ਅਜਿਹਾ ਇੱਕ ਕਿੱਸਾ ਹੁਣ ਪਿੱਛੇ ਵਾਇਰਲ ਹੋਇਆ ਸੀ, ਉਹ ਕਿੱਸੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸਿਮਰਨਜੀਤ ਸਿੰਘ। ਸਵਾਗਤ ਹੈ ਵੀਰੇ, ਹੋਰ ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਬਾਈ।
ਮੈਨੂੰ ਇਹ ਦੱਸੋ, ਇੱਕ ਪਿੱਛੇ ਜੇ ਇੱਕ ਕਿੱਸਾ ਹੋਇਆ ਸੁੱਖ ਰਤੀਏ ਦਾ, ਉਹ ਕੀ ਮਾਮਲਾ ਕੀ ਸੀਗਾ?
ਹੂੰ
ਵਾਇਰਲ ਬਹੁਤ ਹੋਇਆ ਨਾ, ਲੱਚਰਤਾ ਬਾਹਲੀ ਫੈਲੀ ਉਹਦੇ ਨਾਲ। ਤੁਸੀਂ ਵੀ Interview ਕਰਕੇ ਆਏ ਹੋ ਨਾ ਮਾਮਲੇ 'ਚ, ਕੀ ਗੱਲਬਾਤ ਸੀਗੀ ਉਹ?
ਬਿਲਕੁਲ ਬਿਲਕੁਲ ਕਰ ਬਾਈ ਉਹ ਇਦਾਂ ਕਹਿ ਸਕਦੇ ਆ, ਦੋ ਜਣਿਆਂ ਦਾ ਪਿਆਰ ਸੀਗਾ ਹਨਾ।
ਅੱਛਾ।
ਪਿਆਰ ਤੋਂ ਬਾਅਦ ਕਿਸੇ ਕਾਰਨਾਂ ਕਰਕੇ ਤਕਦਾਰਬਾਜੀ ਤਾਂ ਆਉਂਦੀ ਉਹ ਆ।
ਹੂੰ
ਉਹ ਗੱਲ ਨੂੰ ਥੋੜ੍ਹਾ ਜਿਹਾ ਕੁੜੀ ਵੱਲੋਂ ਇੱਦਾਂ ਸੀਗਾ ਕਹਿਣਾ ਕਿ ਬਾਈ ਮੈਂ ਤੇਰੇ ਨਾਲ ਵਿਆਹ ਕਰਾਉਣਾ, ਠੀਕ ਆ।
ਹੂੰ
ਜਿਵੇਂ ਯੂਜਲੀ ਹੁੰਦਾ ਕਿ ਆਪਾਂ ਕੁੜੀ ਇੱਕ ਤਰ੍ਹਾਂ ਕਹਿੰਦੀ ਹੈ ਕਿ ਮੈਂ ਤੇਰੇ ਲਈ ਸਾਰਾ ਕੁਛ ਹਾਂ, ਠੀਕ ਆ, ਤੂੰ ਵੀ ਮੇਰੇ ਲਈ ਸਾਰਾ ਕੁਛ ਆ, ਇਹ ਸਮਝੋ ਇੱਕ ਦੂਜੇ ਨੂੰ।
ਹੂੰ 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 ਹਾਂ।
ਪਰ ਉੱਥੇ ਹੀ ਮੁੰਡਾ ਕਹਿੰਦਾ ਭੈਣ ਬਣ ਕੇ ਮੈਨੂੰ ਫੋਨ ਨਾ ਕਰ, ਜਿੱਥੇ ਕਿ ਹਾਂ, ਜੋ ਕਿ ਬਹੁਤ ਗਲਤ ਆ, ਠੀਕ ਆ।
ਅੱਛਾ, ਕੁੜੀ ਨੂੰ ਕਹਿੰਦਾ ਸਹੇਲੀ ਨੂੰ ਭੈਣ। ਹੂੰ ਹੂੰ
ਤੁਸੀਂ ਕਿਸੇ ਨਾਲ ਪਿਆਰ ਕਰ ਰਹੇ ਹੋ, ਤੁਸੀਂ ਕਿਸੇ ਨਾਲ ਰਿਲੇਸ਼ਨ 'ਚ ਆਏ ਹੋ, ਤੁਸੀਂ ਉਹਨਾਂ ਦਾ ਬਣੋ ਤਾਂ ਸਹੀ।
ਹੂੰ ਹੂੰ ਹੂੰ
ਜੇ ਤੁਹਾਨੂੰ ਲੱਗਦਾ ਕਿ ਭਾਈ ਟਾਈਮ ਪਾਸ ਕਰਨਾ, ਤੁਸੀਂ ਪਹਿਲਾਂ ਕਹਿ ਦਿਓ ਜਾਂ ਰਿਲੇਸ਼ਨ 'ਚ ਨਾ ਆਓ, ਨਾ ਤੁਸੀਂ ਉਹ ਪਿਆਰ ਨੂੰ ਇਸ ਪੀਕ 'ਤੇ ਲੈ ਕੇ ਜਾਓ ਕਿ ਬੰਦਾ ਸੁਸਾਈਡ ਕਰਨ ਤੱਕ ਚੱਲ ਜਾਵੇ, ਕਿਉਂਕਿ ਉਹਨਾਂ ਨੇ ਸਲਫਾਸ ਵੀ ਖਾਧੀ ਆ।
ਹਾਂ ਹਾਂ। ਕੁੜੀ ਨੇ ਨਹੀਂ, ਇਹ ਜਿਹਾ ਕਿਹੜਾ ਪਿਆਰ ਹੋ ਗਿਆ ਜਿਹੜਾ ਪਹਿਲਾਂ ਤਾਂ ਬਹੁਤ ਮੋਹ ਆਉਂਦਾ ਸੀ ਸੁੱਖ ਰਤੀਏ ਦਾ, ਬਾਅਦ 'ਚ ਉਹਦੀ ਮਾਂ ਭੈਣ ਇੱਕ ਕਰਤੀ ਉਹਨੇ Interview ਆਂ ਦੇ ਵਿੱਚ, ਆਪ ਉਹਦੀ ਭੈਣਾਂ ਦੇ ਨੰਬਰ ਦੇਤੇ ਹੈ ਨਾ, ਉਹਦੀ ਮਾਂ ਦਾ ਨੰਬਰ ਦੇਤਾ, ਹੋਰ ਬਹੁਤ ਹੁਣ ਉਹਦੀ ਕੋਈ ਦੋਸਤ ਆ ਉਹਨਾਂ ਦੇ ਨੰਬਰ ਪਾਤੇ।
ਹੂੰ।
ਇਹ ਜਿਹਾ ਕਿਹੜਾ ਪਿਆਰ ਹੈ ਵੀ ਹਾਂ ਤੁਸੀਂ ਜੇ ਪਿਆਰ ਕਰਦੇ ਹੋ, ਪਿਆਰ ਨਾਲ ਤਾਂ ਬੰਦਾ ਸੈਕਰੀਫਾਈ ਕਰ ਲੈਂਦਾ ਹਰ ਇੱਕ ਚੀਜ਼, ਇਹ ਕੀ ਚੱਕਰ?
ਦਰਅਸਲ ਬਈ ਐਂ ਲੱਗਦਾ ਮੈਨੂੰ ਕਿ ਜਦੋਂ ਨਾ ਤੁਸੀਂ ਕਿਸੇ ਨੂੰ ਬੇਹੱਦ ਪਿਆਰ ਕਰਦੇ ਹੋ, ਉਹ ਤੁਹਾਨੂੰ ਜਦੋਂ ਧੋਖਾ ਦੇ ਦਿੰਦਾ, ਉਦੋਂ ਐਂ ਕਹਿ ਲਓ ਕਿ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ।
ਹੂੰ ਹੂੰ ਹੂੰ
ਬੰਦਾ ਕਿਸੇ ਵੀ ਹੱਦ ਤੱਕ ਪਹੁੰਚ ਸਕਦਾ।
ਹੂੰ
ਇੱਕ ਹੱਦ ਤਾਂ ਪਹਿਲਾਂ ਉਹਨਾਂ ਨੇ ਪਾਰ ਕੀਤੀ ਜਦੋਂ ਸਲਵਾਸ ਖਾ ਲਿਆ, ਠੀਕ ਆ, ਉਹ ਖੁਦਾ ਨੂੰ ਨਹੀਂ ਮਨਜ਼ੂਰ ਸੀ, ਉਹ ਠੀਕ ਹੋ ਰਹੇ, ਠੀਕ ਆ।
ਹਾਂ ਹੂੰ।
ਫਿਰ ਉਸ ਤੋਂ ਬਾਅਦ ਫਿਰ ਉਹ ਆਪਣੇ ਦੂਜੇ ਲੋਟ ਹੋ ਗਏ।
ਨਹੀਂ ਫਿਰ ਇਹ ਇੱਕ ਹੋਰ ਵੀ
ਭੱਜਦੇ ਨੂੰ ਬਾਣ ਤੇ ਇੱਕ ਬਰਾਬਰ ਹੀ ਹੁੰਦਾ ਬਾਈ।
ਤੁਹਾਡੀ Interview ਦੇ ਵਿੱਚ ਇੱਕ ਰੀਲਾਂ ਵੀ ਵਾਇਰਲ ਹੁੰਦੀਆਂ ਨੇ, ਕਹਿੰਦੇ ਵੀ ਉਹਨੇ ਕਹਿੰਦੀ ਮੇਰਾ ਇੱਕ ਬੱਚਾ ਸੀ, ਮੈਂ ਨਾ ਸੌਰੀ ਮੇਰੇ ਬੱਚਾ ਸੀਗਾ, ਮੈਂ ਅਬੋਰਸ਼ਨ ਕਰਵਾਇਆ ਹੈ ਨਾ, ਵੀ ਸੁੱਖ ਰਤੀਏ ਦਾ ਬੱਚਾ ਸੀ, ਮੈਂ ਅਬੋਰਸ਼ਨ ਕਰਵਾਇਆ।
ਹੂੰ। ਹੂੰ। ਹੂੰ।
ਇਹ ਕੀ ਗੱਲਾਂ ਬਣਦੀਆਂ ਨੇ? ਤੁਸੀਂ ਆਹ ਪਹਿਲਾਂ ਤਾਂ ਕਰਦੇ ਹੋ, ਅਬੋਰਸ਼ਨ ਲੀਗਲ ਹੈ? ਲੀਗਲ ਨਹੀਂ ਹੈ ਨਾ।
ਨਹੀਂ ਜੀ, ਨਹੀਂ ਹੈਗਾ, ਨਹੀਂ।
ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗੰਦ ਫੈਲਾ ਰਹੇ ਹੋ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਨੇ। ਮੈਂ ਕੱਲ੍ਹ ਪਰਸੋਂ ਲਾਈਵ ਦੇਖਿਆ ਇਹਨਾਂ ਦਾ, ਤੇ ਸੁੱਖ ਰਤੀਆ ਰਾਤ ਨੂੰ ਨੀਅਰ ਅਬਾਊਟ ਲਾਈਵ ਹੋਇਆ।
ਹੂੰ।
ਚਲੋ ਇੰਸਟਾਗ੍ਰਾਮ ਖੋਲੀ ਆਪਾਂ, ਆਪਣੇ ਚੈਨਲ ਦੀ ਖੋਲੀ, ਉੱਥੋਂ ਰਿਕਮੈਂਡ ਹੋ ਗਈ ਹਨਾ, ਹੋ ਗਈ।
ਰਿਕਮੈਂਡ ਹੁੰਦੀ ਆ ਬਾਈ, ਬਿਲਕੁਲ ਹੁੰਦੀ ਆ।
ਇਹ ਤਾਂ ਹੈ ਨਹੀਂ ਆਪਾਂ ਨੇ ਫੋਲੋ ਕਰੇ ਹੋਏ ਨੇ।
ਹੂੰ।
ਕੁਝ ਕਹਿ ਦਿੰਦੇ ਨੇ ਇੰਸਟਾਗ੍ਰਾਮ ਜਾਂ ਕੋਈ ਵੀ ਬਲੌਗਰ ਵੀ ਸਾਨੂੰ ਫੋਲੋ ਨਾ ਕਰੋ, ਸਬਸਕ੍ਰਾਈਬਰ ਨਾ ਕਰੋ ਹਨਾ, ਵੀ ਹਾਂ ਵੀ ਸਾਡੀ Video ਨਾ ਦੇਖੋ, ਪਰ ਰਿਕਮੈਂਡ ਹੁੰਦੀ ਹੈ, ਸੁਜੈਸਟ ਹੁੰਦੀ ਹੈ, ਠੀਕ ਹੈ।
ਹਾਂ, ਨਾ ਕਰੋ ਸਾਨੂੰ, ਤੁਸੀਂ ਸਾਨੂੰ ਨਾ ਦੇਖੋ ਤੁਸੀਂ। ਬਿਲਕੁਲ ਹੁੰਦੀ ਆ।
ਇਹਨਾਂ ਦੀ Video ਉਹ ਆਪਣੇ ਕੋਲ ਆ ਗਈ ਤੇ ਅਸੀਂ ਸੁਣਿਆ, ਤੇ ਉਹ ਬੰਦੇ ਨੂੰ ਮੈਂ ਜਦੋਂ ਵੀ ਉਹਦੀ ਸਕਰੋਲ ਆਉਂਦੀ ਸੀ ਉਹ ਗਾਲ ਕੱਢ ਰਿਹਾ ਸੀ ਸੁੱਖ ਰਤੀਆ, ਮਾਵਾਂ ਭੈਣਾਂ ਦੀਆਂ ਗਾਲਾਂ।
ਗਾਲ ਕੱਢ ਰਿਹਾ ਸੀ
ਇਹ ਕੀ ਕਲਚਰ ਹੈ ਸਾਡਾ ਯਾਰ ਇਹ?
ਬਈ। ਪੰਜਾਬ ਦਾ ਮਾਹੌਲ ਇਸੇ ਚੀਜ਼ ਨੇ ਤਾਂ ਖਰਾਬ ਕੀਤਾ।
ਹਾਂ।
ਜਿਵੇਂ ਤੁਸੀਂ ਇਹ ਕਹਿ ਸਕਦੇ ਹੋ ਕਿ ਪੰਜਾਬ ਦੇ ਵਿੱਚ ਬਹਾਦਰੀ ਨਾਮ ਦੀ ਮੈਨੂੰ ਲੱਗਦਾ ਕਿਤੇ ਹੀ ਚੀਜ਼ ਉਹ ਅੱਜ ਦੀ ਨੌਜਵਾਨ ਪੀੜ੍ਹੀ 'ਚ ਹੈ ਨਹੀਂ, ਠੀਕ ਹੈ।
ਹੂੰ
ਜਦੋਂ ਕੀ ਸੀ ਪਹਿਲਾਂ ਪੁਰਾਣੇ ਸਮੇਂ 'ਚ ਕੀ ਹੁੰਦਾ ਸੀ, ਆਪਣੇ ਪਹਿਲਾਂ ਬਾਬੇ ਬਜ਼ੁਰਗ ਹੈ ਨਾ, ਜਿਨ੍ਹਾਂ ਨੇ ਕੋਈ ਕੰਮ ਕਰਨਾ ਸੀਗਾ, ਚਲੋ ਚੱਲੀਏ।
ਹੂੰ ਹੂੰ ਹਾਂ
ਹੁਣ ਬੰਦਾ 10 ਵਾਰੀ ਸੋਚਦਾ ਕਿ ਯਾਰ ਕਰਾਂਗੇ ਕੀ ਹੋਊਗਾ, ਅੱਗੇ ਕੀ ਆ, ਅੱਗੇ ਜਾ ਕੇ ਕੀ ਹੋਊਗਾ।
ਹੂੰ ਹਾਂ
ਪਹਿਲਾਂ ਬਾਬੇ ਹੁੰਦੇ ਸੀਗੇ ਆਪਣੇ, ਕੋਈ ਗੱਲ ਨਹੀਂ, ਜੇ ਮਾੜਾ ਜਿਹਾ ਵੀ ਕਹਿ ਦਈਏ ਨਾ ਕਿ ਬਾਪੂ ਇੱਦਾਂ ਗੱਲ ਹੋ ਗਈ, ਕੋਈ ਗੱਲ ਨਹੀਂ ਪੁੱਤਰਾ, ਤੂੰ ਬੇਫਿਕਰ ਹੋ ਜਾ, ਮੈਂ ਤੇਰੇ ਨਾਲ ਆ, ਠੀਕ ਆ।
ਹਾਂ ਹੂੰ
ਪਰ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਹੀਂ ਹੋਊਗਾ। ਆਉਣ ਵਾਲੇ ਸਮੇਂ 'ਚ ਇਹ ਹੋ ਸਕਦਾ ਕਿ ਲੜਾਈ ਹੋ ਗਈ, ਚੱਲ ਕੋਈ ਨਾ, ਅਗਲਾ ਬੋਲ ਗਿਆ, ਠੀਕ ਆ, ਤੂੰ ਆਪਣਾ ਕੰਮ ਕਰ ਫਲਾਣਾ, ਹੈ ਨਾ, ਇੱਦਾਂ ਹੋ ਸਕਦਾ।
ਹੂੰ ਹੂੰ। ਇਹ ਯਾਰ ਸ਼ਰਤਾਂ ਲਾ ਕੇ ਕੁੜੀਆਂ ਪੱਟਦੇ ਨੇ ਹਨਾ ਸੋਸ਼ਲ, ਇਹ ਸੇਧ ਇਹ ਜਵਾਕਾਂ ਨੂੰ ਇਹ ਸੇਧ ਮਿਲੂਗੀ, ਨਵੀਂ ਪੀੜ੍ਹੀ ਆਉਂਦੀ ਹੈ ਹਨਾ। ਜਿਹੜੀ ਤੁਹਾਨੂੰ ਮੈਂ ਦੱਸਦਾ, ਜਿਹੜੀ ਫੇਸਬੁੱਕ ਸੀ ਨਾ, ਅੱਜ ਤੋਂ 7 ਕੁ ਸਾਲ ਪਹਿਲਾਂ, 6 ਕੁ ਸਾਲ ਪਹਿਲਾਂ ਦੀ ਗੱਲ ਹੈ, ਫੇਸਬੁੱਕ ਨੂੰ ਕੁਝ ਕੁ ਲੋਕ ਹਨਾ, ਆਪਣੇ ਜਾਣਕਾਰੀ ਦੇ ਸੋਰਸ ਲਈ ਵਰਤਦੇ ਸੀਗੇ, ਠੀਕ ਹੈ, ਹੁਣ ਲੱਚਰਤਾ ਲਈ ਵਰਤ ਰਹੇ ਨੇ, ਠੀਕ ਹੈ।
ਹੂੰ। ਬਿਲਕੁਲ।
ਇਹੋ ਜਿਹੇ ਲੋਕ ਸੇਧ ਦਿੰਦੇ ਨੇ, ਟੈਟੂ ਤੂੰ ਛਪਾ ਲਏ, ਠੀਕ ਹੈ, ਤੇ ਤੂੰ ਉੱਥੇ ਸ਼ਰੇਆਮ ਗਾਲਾਂ ਕੱਢ ਰਿਹਾ। ਚਲੋ ਬੇਸ਼ੱਕ ਕੁੜੀ ਗਲਤ ਹੈ, ਅਸੀਂ ਕੁੜੀ ਨੂੰ ਸਹੀ ਨਹੀਂ ਕਹਿੰਦੇ, ਕੁੜੀ ਗਲਤ ਹੈ ਚਾਹੇ ਮੁੰਡਾ ਗਲਤ ਹੈ, ਤੇਰਾ ਫਰਜ਼ ਨਹੀਂ ਬਣਦਾ ਤੇ ਇਸ ਮਨਜੀਤ ਕੌਰ ਦਾ ਫਰਜ਼ ਨਹੀਂ ਬਣਦਾ ਸੋਸ਼ਲ ਮੀਡੀਆ ਤੇ ਆ ਕੇ ਗਾਲਾਂ ਕੱਢਣੀਆਂ, ਕਿਉਂਕਿ ਉੱਥੇ ਲੋਕ ਦੇਖਦੇ ਨੇ।
ਤੇ ਗਾਲਾਂ ਕੱਢਣੀਆਂ ਜਾਣਾ। ਬਿਲਕੁਲ। ਹੂੰ
ਅਸੀਂ ਤਾਂ ਪੁਲਿਸ ਤੇ ਹੈਰਾਨ ਹੈ ਵੀ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਕੋਈ ਜਥੇਬੰਦੀ ਨਹੀਂ ਇਹਨਾਂ ਤੇ ਉਹ ਭੜਕਦੀ।
ਹੂੰ
ਹੁਣ ਸਾਡੇ ਵਰਗੇ ਜੇ ਇਹਨਾਂ ਤੇ Interview ਕਰਦੇ ਨੇ ਤਾਂ ਇਹਨਾਂ ਦਾ ਇੱਕ ਇਹਦੇ ਸੁਖਰਤੀ ਦੇ ਨਾਲ ਮੁੰਡਾ ਹੁੰਦਾ ਹੈ, ਕੀ ਨਾਮ ਮੈਨੂੰ ਪਤਾ ਨਹੀਂ, ਕੀਰਤਾ ਪਤਾ ਨਹੀਂ ਸੈਮ ਹੈ, ਹਾਂ, ਉਹ ਹੋਇਆ ਤੇ ਇੱਕ ਦਿਨ ਉਹ ਲਾਈਵ ਹੋ ਕੇ ਬੋਲਦਾ ਹੈ ਵੀ ਚੈਨਲ ਵਾਲੇ Interview ਤਾਂ ਕਰਦੇ ਨੇ, ਉਹਨਾਂ ਨੇ ਸੁਖਰਤੀਏ ਦੀ ਜਿਹੜੀ ਸਹੇਲੀ ਸੀ ਮਨਜੀਤ, ਇਹਨਾਂ ਤੋਂ ਮਤਲਬ ਕੱਢਣਾ।
ਹੂੰ ਕੀਰਤ ਕੀਰਤ। ਹੂੰ
ਮਤਲਬ ਚੈਨਲਾਂ ਨੂੰ ਆਹ ਗੱਲ ਕਰ, ਜੇ ਤੁਹਾਡੀ ਮੈਂਟੈਲਿਟੀ ਇਦਾਂ ਦੀ ਹੈ ਤੇ ਚੈਨਲਾਂ ਦੀ ਥੋੜ੍ਹੀ ਇਦਾਂ ਦੀ, ਠੀਕ ਹੈ।
ਹੂੰ
ਚੈਨਲ ਕੀ ਉਹ ਤੁਹਾਨੂੰ ਰਿਪਰੈਜ਼ੈਂਟ ਕਰ ਰਹੇ, ਤੁਹਾਨੂੰ ਦਿਖਾ ਰਹੇ ਨੇ, ਉਹਨਾਂ ਦਾ ਮਤਲਬ ਸੀਗਾ ਤੁਸੀਂ ਆਪਣੀ ਜੋ ਤੁਹਾਡੀ ਕੰਟਰੋਵਰਸੀ ਚੱਲ ਰਹੀ ਹੈ ਉਹਨੂੰ ਖਤਮ ਕਰੋ, ਠੀਕ ਹੈ।
ਹੂੰ ਖਤਮ ਕਰੋ।
ਸਾਡਾ ਮਤਲਬ ਹੁੰਦਾ ਸੱਚ ਲੈ ਕੇ ਆਉਣਾ ਸਾਹਮਣੇ।
ਹੂੰ ਸੱਚ ਲੈ ਕੇ ਆਉਣਾ ਮੂਹਰੇ।
ਹੁਣ ਸਾਡੇ ਚੈਨਲ ਦੇ ਵਿੱਚ Interview ਕਰੀ ਮਨਜੀਤ ਕੌਰ ਦੀ, ਉਹਦੇ ਵਿੱਚੋਂ ਬੋਲੀ ਜੀ ਮੇਰਾ 13 ਸਾਲ ਦੀ ਉਮਰ ਦੇ ਵਿੱਚ ਵਿਆਹ ਕਰਤਾ ਤੇ ਮੇਰਾ ਬੱਚਾ ਸੀਗਾ ਤੇ ਮੈਂ ਉੱਥੋਂ ਮੇਰਾ ਡਿਵੋਰਸ ਹੋ ਗਿਆ।
ਹੂੰ
ਤੇ ਉਹ Interview ਤੋਂ ਬਾਅਦ ਉਹਦੇ ਪਰਿਵਾਰਕ ਮੈਂਬਰਾਂ ਦਾ ਮੈਨੂੰ ਫੋਨ ਆਉਂਦਾ ਤੇ ਉਹ ਸੱਚ ਦੱਸਦੇ ਨੇ ਜੋ ਉਹਨਾਂ ਦਾ ਕਹਿਣਾ ਹੈ, ਹਨਾ।
ਹੂੰ
ਮਨਜੀਤ ਸੱਚੀ ਹੈ ਜਾਂ ਪਰਿਵਾਰ ਸੱਚਾ ਹੈ ਨਹੀਂ ਆਪਾਂ ਕਹਿ ਸਕਦੇ। ਤੇ ਜਦੋਂ ਉਹਨਾਂ ਦੀ Interview 'ਚ ਆਈ, ਕਹਿੰਦੇ ਵੀ ਮੈਨੂੰ ਵੇਚਿਆ ਗਿਆ, ਮਨਜੀਤ ਕੌਰ ਨੇ ਇਹ ਗੱਲ ਕਹੀ।
ਹੂੰ ਹੂੰ
ਉਹਨਾਂ ਦੇ ਮੈਨੂੰ ਘਰ ਦੇ ਵਿੱਚੋਂ ਫੋਨ ਆਉਂਦਾ, ਉਹਦਾ ਭਰਾ ਸੀ, ਭਰਾ ਦਾ ਮੈਨੂੰ ਕਾਲ ਆਉਂਦੀ ਆ, ਸਕਾ ਭਰਾ ਉਹਦਾ ਹੈ ਨਹੀਂ, ਕਜ਼ਨ ਸੀ, ਜਿਨ੍ਹਾਂ ਦੇ ਬਾਰੇ ਉਹਨਾਂ ਨੇ ਗੱਲਾਂ ਕਰੀਆਂ ਵੀ ਮੈਨੂੰ ਵੇਚਤਾ, ਫਲਾਣਾ ਕਰਤਾ, ਮੇਰੀ ਜ਼ਮੀਨ ਹੜੱਪ ਲਈ, ਭੂਆ ਨੇ ਕਰ ਲਈ, ਚਾਚੇ ਜੇ ਵੋ, ਉਹ ਬੋਲੀ।
ਹਾਂ ਹੂੰ ਉਹਦਾ ਸਕਾ ਭਰਾ ਸੀ? ਹਾਂ, ਅੱਛਾ, ਕਜ਼ਨ। ਹੂੰ ਹੂੰ
ਉਹਨਾਂ ਦਾ ਫੋਨ ਆਇਆ ਤੇ ਉਹ ਸਾਨੂੰ ਕਹਿੰਦੇ ਨੇ, ਉਹਨਾਂ ਨੇ ਮੈਨੂੰ ਕੱਲੀਆਂ ਕੱਲੀਆਂ ਗੱਲਾਂ ਦੱਸੀਆਂ, ਇਹ ਕੁੜੀ ਕਿੱਥੇ ਵਿਆਹੀ ਸੀ, ਠੀਕ ਹੈ, ਇਹ ਕੁੜੀ ਕਿੱਥੇ ਵਿਆਹ ਤੇ ਕਿੰਨੇ ਦਿਨ ਉੱਥੇ ਰਹੀ ਹੈ, ਤੇ ਉੱਥੇ ਉਹ ਬਾਜ਼ਾਰ 'ਚ ਜਾ ਕੇ, ਉਹਨਾਂ ਦੇ ਪਰਿਵਾਰ ਦੇ ਇਲਜ਼ਾਮ ਨੇ, ਠੀਕ ਹੈ, ਬਾਜ਼ਾਰ 'ਚ ਜਾ ਕੇ ਉੱਥੇ ਮੁੰਡਿਆਂ ਨਾਲ ਛੇੜਖਾਨੀਆਂ ਕਰਨੀਆਂ, ਉੱਥੇ ਵੀ ਨਹੀਂ ਕੱਟੀ।
ਹੂੰ ਹੂੰ ਹੂੰ
ਫਿਰ ਅਸੀਂ ਆਪਣੇ ਪਿੰਡ ਵੀ ਲੈ ਕੇ ਆਏ ਹਾਂ, ਕਹਿੰਦੇ ਇਹ ਕਹਿੰਦੇ ਆਪਣੀ 2003 'ਚ ਇਹਨਾਂ ਦੇ ਫਾਦਰ ਦੀ ਡੈਥ ਹੋ ਗਈ ਸੀ, ਉਹਨਾਂ ਦੇ ਕਹਿਣ ਮੁਤਾਬਕ, ਇਹਦੇ ਪਰਿਵਾਰਕ ਮੈਂਬਰਾਂ ਦੇ 3 ਦੇ ਵਿੱਚ ਉਹਦੇ ਫਾਦਰ ਦੀ ਡੈਥ ਹੁੰਦੀ ਹੈ ਤੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਇਹਦੇ ਮਦਰ ਉੱਥੋਂ ਚਲੇ ਜਾਂਦੇ ਨੇ।
ਹੂੰ ਹੂੰ
ਇਹ ਦੋ ਸਿਸਟਰ ਨੇ, ਇੱਕ ਦਾ ਨਾਮ I think Ramandeep ਦੱਸਿਆ ਸੀ ਉਹਨਾਂ ਨੇ ਤੇ ਇੱਕ ਮਨਜੀਤ ਕੌਰ ਹੈ।
ਉਹਨਾਂ ਦੇ ਪਰਿਵਾਰ ਮੈਂਬਰਾਂ ਨੇ ਜਿਹੜੀ ਤੁਹਾਡੀ ਫੋਨ ਤੇ ਗੱਲ ਹੋਈ?
ਹਾਂਜੀ, ਜੋ ਉਹਨਾਂ ਨੇ ਨਾਮ ਦੱਸਿਆ, ਹਾਂਜੀ, ਜੋ ਫੋਨ ਤੇ ਗੱਲ ਹੋਈ ਹੈ ਵੀ ਇਹ ਦੋ ਸੀਗੀਆਂ ਸਿਸਟਰ, ਇਹ ਵੱਡੀ ਸੀ।
ਹੂੰ ਹੂੰ
ਤੇ ਉਹਨਾਂ ਦੇ ਕਹਿੰਦੇ ਵੀ ਅਸੀਂ ਉੱਥੇ ਇਹ ਚਲੇ ਗਏ, 2003 ਤੋਂ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਤੇ ਕਹਿੰਦੇ ਇਹ ਪਰਿਵਾਰ ਪਿੱਛੋਂ ਐਡਾ ਸਟਰੋਂਗ ਨਹੀਂ ਸੀ, 3-4 ਕਿੱਲਿਆਂ ਵਾਲੇ ਆਮ ਜ਼ਿਮੀਂਦਾਰ ਸੀ।
ਹੂੰ
ਤੇ ਕਹਿੰਦੇ ਉਹ ਤੋਂ ਬਾਅਦ ਫਿਰ ਇਹਨਾਂ ਦੀ ਭੂਆ ਨੇ ਇਹਨਾਂ ਦੇ ਵਿਆਹ ਕਰਿਆ, ਕਹਿੰਦੇ ਵੇਚਿਆ ਨਹੀਂ। ਉਹ ਕਹਿ ਰਹੇ ਆ ਮਨਜੀਤ ਕੌਰ ਵੀ ਮੇਰਾ 13 ਸਾਲ ਦੀ ਉਮਰ 'ਚ ਵਿਆਹ ਹੋਇਆ ਤੇ ਉਹਦੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਅਸੀਂ 17 ਪਲੱਸ, ਨੀਅਰ ਅਬਾਊਟ 17 ਸਾਲ 7 ਮਹੀਨਿਆਂ ਦੇ ਨੇੜੇ, ਜੋ ਉਹਨਾਂ ਨੇ ਮੈਨੂੰ ਦੱਸਿਆ ਵੀ 7 ਮਹੀਨਿਆਂ ਦੇ ਨੇੜੇ ਤੇੜੇ ਅਸੀਂ ਵਿਆਹ ਕਰਿਆ ਸੀ, ਉੱਥੇ ਵੀ ਨਹੀਂ ਕੱਟਿਆ।
ਹਾਂ। ਹੂੰ
ਕਹਿੰਦੇ ਹੁਣ ਇਹ ਸੋਸ਼ਲ ਮੀਡੀਆ ਤੇ ਸਾਡੇ ਬਾਰੇ ਕੂੜ ਪ੍ਰਚਾਰ ਕਰ ਰਹੀ ਹੈ ਵੀ ਇਹਦੇ ਤੁਸੀਂ ਠੱਲ ਪਾਓ, ਹਨਾ।
ਅੱਛਾ। ਹੂੰ ਬਿਲਕੁਲ।
ਉਹਨਾਂ ਨੇ ਸਾਡਾ ਇਹ ਮਤਲਬ ਸੀ। ਫਿਰ ਮੈਂ ਕੰਟੈਕਟ ਕਰਿਆ, ਹਨਾ, ਤੇ ਮਨਜੀਤ ਕੌਰ ਨਾਲ, ਤੇ ਉਹਨਾਂ ਨੂੰ ਮੈਂ ਪੁੱਛਿਆ ਸਾਰੀ ਗੱਲਬਾਤ ਤੇ ਉਹਨਾਂ ਦਾ ਸਪਸ਼ਟੀਕਰਨ ਕੀ ਸੀਗਾ, ਚਲੋ ਉਹ ਮੈਨੂੰ ਉਹਨੇ ਦੱਸਿਆ ਜੋ ਵੀ ਸੀ।
ਕਿਹਨਾਂ ਨਾਲ ਕੰਟੈਕਟ ਕਰਿਆ? ਮਨਜੀਤ ਕੌਰ ਨਾਲ? ਅੱਛਾ ਜੀ। ਹੂੰ ਹੂੰ
ਪਰ ਮੇਰੇ ਕਹਿਣ ਦਾ ਮਤਲਬ ਇਹ ਹੈ, ਹੁਣ ਇਹ ਨਹੀਂ ਪਤਾ ਲੱਗ ਰਿਹਾ ਪਰਿਵਾਰ ਸੱਚਾ ਹੈ ਜਾਂ ਮਨਜੀਤ ਕੌਰ ਸੱਚੀ ਹੈ, ਜਾਂ ਫੇਮ ਲੈਣ ਵਾਸਤੇ ਜਾਂ ਸਿੰਪਥੀ ਲੈਣ ਵਾਸਤੇ ਤੁਸੀਂ ਇਹ ਕਹਿ ਰਹੇ ਹੋ ਵੀ ਮੇਰੇ ਬਾਪ ਦੇ ਮਰਨ ਤੋਂ ਬਾਅਦ ਮੈਨੂੰ ਘਰੋਂ ਕੱਢਿਆ ਗਿਆ, ਮੇਰੇ ਮਾਂ ਨੂੰ ਘਰੋਂ ਕੱਢਿਆ ਗਿਆ, ਠੀਕ ਹੈ, 13 ਸਾਲ ਦੀ ਉਮਰ 'ਚ ਮੈਨੂੰ ਵੇਚਿਆ ਗਿਆ, ਤੇ ਦੂਜੇ ਪਾਸੇ ਪਰਿਵਾਰ ਕਹਿੰਦਾ ਜੀ ਅਸੀਂ 17 ਸਾਲ ਦੀ ਉਮਰ 'ਚ ਵਿਆਹ ਕਰਿਆ, ਠੀਕ ਹੈ।
ਹੂੰ ਹੂੰ ਹੂੰ
ਬਹੁਤ ਕਹਿੰਦੇ ਬਹੁਤ ਸ਼ਰੀਫ ਮੁੰਡਾ ਸੀ ਜਿੱਥੇ ਵਿਆਹ ਕਰਿਆ ਗਿਆ, ਦਸਤਾਰਧਾਰੀ ਸੀਗਾ, ਜੋ ਉਹਨਾਂ ਦੇ ਕਹਿਣ ਮੁਤਾਬਕ ਵੀ ਇਹ ਮੁੰਡਾ ਦਸਤਾਰਧਾਰੀ ਸੀਗਾ ਵੀ ਅਸੀਂ ਉੱਥੇ ਵਿਆਹ ਕਰਿਆ, ਤੇ ਕਹਿੰਦੇ ਉੱਥੇ ਵੀ ਨਹੀਂ ਇਹਨੇ ਕੱਟਿਆ।
ਹੂੰ ਹੂੰ।
ਤੇ ਹੋਰ ਤਾਂ ਹੋਰ ਇੱਕ ਹੋਰ ਫਿਰ ਬ੍ਰਦਰ ਦੀ ਕਾਲ ਆਈ ਮੈਨੂੰ, ਇੱਕ ਇਹ ਸੀ, ਦੂਜੀ ਵੀ ਕਾਲ ਆਈ, ਹਾਂ ਕਜ਼ਨ, ਦੂਜੇ ਕਜ਼ਨ ਦੀ ਵੀ ਫੋਨ ਆਈ, ਉਹ ਕਹਿ ਰਿਹਾ, ਉਹਨੇ ਹੋਰ ਕੁਝ ਦੱਸਿਆ ਬਹੁਤ, ਉਹਨੇ ਮਤਲਬ ਮੈਂ ਇੱਥੇ ਨਹੀਂ ਦੱਸ ਸਕਦਾ।
ਇਹ ਕਜ਼ਨ ਸੀਗਾ। ਹੂੰ ਹੂੰ। ਤੁਸੀਂ ਇਹਨਾਂ ਚੋਂ ਸੱਚ ਕਿਹਨੂੰ ਮੰਨਦੇ ਹੋ? ਕਿ ਮਨਜੀਤ ਕੌਰ ਸੱਚੀ ਆ, ਪਰਿਵਾਰ ਸੱਚਾ, ਕਿ ਜਿਹੜੇ ਤੀਜੇ ਕਜ਼ਨ ਦਾ ਫੋਨ ਆਇਆ ਉਹ ਸੱਚਾ,
ਦੇਖੋ ਗੱਲ ਇਹ ਹੁੰਦੀ ਹੈ, ਇਹ ਦੁਨੀਆਦਾਰੀ ਹੈ, ਇਹ ਦੁਨੀਆਦਾਰੀ ਹੈ।
ਜਾਂ ਫਿਰ ਇਹਨਾਂ ਸਾਰਿਆਂ ਚੋਂ ਸੁੱਖ ਰਤੀਆ ਸੱਚਾ?
ਦੇਖੋ ਸੁੱਖ ਰਤੀਆ ਵੀ ਨਹੀਂ ਸੱਚਾ ਆਪਾਂ ਕਹਿ ਸਕਦੇ, ਠੀਕ ਹੈ, ਤੇ ਕੁੜੀ ਨੂੰ ਵੀ ਨਹੀਂ ਸੱਚਾ ਕਹਿ ਸਕਦੇ ਮਨਜੀਤ ਨੂੰ। ਚਲੋ ਇਹ ਕੀ ਮਾਮਲਾ ਇਹ ਆਪਾਂ ਨੂੰ ਨਹੀਂ ਪਤਾ, ਠੀਕ ਹੈ, ਕਿਉਂਕਿ ਹਾਂ ਜੋ ਉਹਨਾਂ ਨੇ ਜੋ ਦਿੱਤਾ ਸੀ ਸਾਡੇ ਕੋਲ ਸਟੇਟਮੈਂਟ, ਜੋ ਵੀ ਉਹਨਾਂ ਨੇ ਸਾਨੂੰ ਕਿਹਾ, ਸਾਡੇ ਕੋਲ ਬਿਆਨ ਨੇ, ਮੇਰੇ ਕੋਲ ਪਏ ਨੇ, ਤੇ ਕੌਣ ਸੀ, ਮੈਂ ਉਹਦਾ ਬਕਾਇਦਾ ਆਧਾਰ ਕਾਰਡ ਲਿਆ ਵੀ ਕੌਣ ਹੈ ਤੂੰ, ਪਹਿਲਾਂ ਮੈਨੂੰ ਆਧਾਰ ਕਾਰਡ ਦੇ, ਮੈਂ ਤੇਰੇ ਨਾਲ ਗੱਲਬਾਤ ਕਰਨੀ ਆ।
ਅੰਦਰਲੀ ਗੱਲ ਉਹਨਾਂ ਨੂੰ ਪਤਾ। ਹਾਂ ਹਾਂ। ਹੂੰ
ਉਹਨੇ ਮੈਨੂੰ ਦੱਸਿਆ, ਮੈਂ ਉਹਦਾ ਕਜ਼ਨ ਹੈ, ਤੇ ਫਿਰ ਮੈਨੂੰ ਉਹਦਾ ਪਿੰਡ ਦੱਸਿਆ, ਇਹਦਾ ਸਹੁਰਿਆਂ ਦਾ ਪਿੰਡ ਵੀ ਦੱਸਿਆ।
ਹੂੰ।
ਮੈਂ ਨਹੀਂ ਜੱਗ ਜ਼ਾਹਰ ਕਰਨਾ ਚਾਹੁੰਦਾ ਗੱਲ, ਕਿਉਂਕਿ ਦੇਖੋ ਨਾ ਹੁਣ ਉਹ ਅਗਲੇ ਦੀ ਪਰਿਵਾਰ 'ਚ ਰਾਜੀ ਨੇ, ਹੈ ਨਾ, ਉਹਨਾਂ ਦਾ ਡਿਵੋਰਸ ਹੋ ਗਿਆ, ਚਲੋ ਉਹ ਆਪਣੇ ਰਾਜੀ, ਆਪਾਂ ਨਹੀਂ ਦੱਸਣਾ ਚਾਹੁੰਦੇ।
ਓਕੇ, ਬਿਲਕੁਲ ਠੀਕ ਆ। ਉਹ ਆਪਣੇ ਪਰਿਵਾਰ 'ਚ ਰਾਜੀ ਨਹੀਂ ਉਹ। ਹੂੰ।
ਤੇ ਇਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ। ਹੁਣ ਤੁਸੀਂ ਕਿਹਾ ਸੁੱਖ ਰਤੀਆ ਸੱਚਾ ਹੈ ਜਾਂ ਮਨਜੀਤ ਕੌਰ ਸੱਚੀ ਹੈ, ਜੇ ਸੱਚੇ ਹੁੰਦੇ ਤਾਂ ਆਹ ਚੀਜ਼ਾਂ ਨਾ ਕਰਦੇ, ਹੈ ਨਾ, ਆ ਕੇ ਸੋਸ਼ਲ ਮੀਡੀਆ 'ਤੇ ਇੱਕ ਦੂਜੇ ਦੀਆਂ। ਹੁਣ ਤੁਸੀਂ ਇਹ ਦੱਸੋ, ਉਹ ਸੈਮ, ਤੁਹਾਡੀ ਗੱਲ ਵਿੱਚ ਹੈ, ਸੈਮ ਨੇ ਇੱਕ ਦਿਨ ਲਾਈਵ ਹੋਇਆ ਤਨੂ ਸਰੋਹੀ ਨਾਮ ਦੀ ਕੁੜੀ ਦੇ ਨਾਲ, ਜਿਹੜੀ ਸੁੱਖ ਰਤੀਆ ਦੇ ਨਾਲ ਹੋਣਾ, ਉਹਨੂੰ ਕਹਿ ਰਿਹਾ, ਲਾਈਵ ਦੇ ਵਿੱਚ ਬੋਲਿਆ, ਜਿੱਥੇ ਉਹ ਪੱਤਰਕਾਰਾਂ ਨੂੰ ਬੋਲਿਆ ਸੀ, ਪੇਜਾਂ ਵਾਲਿਆਂ ਨੂੰ ਬੋਲਿਆ ਸੀ ਵੀ ਮਤਲਬ ਕੱਢਦੇ ਨੇ, ਉੱਥੇ ਨੇ ਇੱਕ ਗੱਲ ਕਹੀ, ਮੈਂ ਤੇਰੀ ਨਿਊਡ Video ਵਾਇਰਲ ਕਰ ਦੂੰਗਾ।
ਪਰ ਮੈਂ ਤੁਹਾਨੂੰ ਹਾਂਜੀ ਹਾਂਜੀ। ਹੂੰ ਹੂੰ।
ਉਹਨੂੰ ਇਹ ਨਹੀਂ ਪਤਾ ਪਰਚਾ ਕਿਹੜਾ ਹੋਣਾ ਤੇਰੇ ਤੇ, ਵੀ ਤੂੰ ਨਿਊਡ Video ਤੂੰ ਸ਼ਰੇਆਮ ਧਮਕੀ ਦੇ ਰਿਹਾ, ਠੀਕ ਹੈ।
ਬਿਲਕੁਲ।
ਕੁੜੀ ਗਲਤ ਹੈ, ਲੱਖ ਗਲਤ ਹੈ, ਅਸੀਂ ਕੁੜੀ ਨੂੰ ਜੇ ਤੁਸੀਂ ਗਲਤ ਕਹਿ ਰਹੇ ਹੋ, ਚਲੋ ਠੀਕ ਹੈ, ਤੁਹਾਡੇ ਹਿਸਾਬ ਨਾਲ ਗਲਤ ਹੈ, ਪਰ ਤੁਸੀਂ ਕਿੱਥੋਂ ਸਹੀ ਹੋਗੇ, ਹਨਾ?
ਜਿਹੜਾ ਜੱਗ 'ਚ ਜ਼ਾਹਰ ਕਿਉਂ ਕਰਨ ਦੀ ਲੋੜ
ਹਾਂ ਤੁਸੀਂ ਕਹਿ ਰਹੇ ਹੋ ਜੀ ਆਹ ਪੇਜ 'ਤੇ ਆਹ ਸਮਾਨ ਆ ਜਾਊਗਾ, ਆਹ ਪੇਜ 'ਤੇ ਆਹ ਸਮਾਨ ਆ ਜਾਊਗਾ, ਮੈਨੂੰ ਤਾਂ ਇਹ ਨਹੀਂ ਪਤਾ ਪੁਲਿਸ ਕੀ ਕਰਦੀ ਹੈ।
ਬਈ। ਦਰਅਸਲ ਮੈਨੂੰ ਇਦਾਂ ਲੱਗਦਾ ਹੁੰਦਾ, ਇੱਕ ਨਾ ਲੋਕਾਂ 'ਚ ਕਰੋਸਿਟੀ ਪੈਦਾ ਕਰੀ ਜਾਂਦੀ ਆ ਕਿ ਅੱਜ ਆਹ ਪੇਜ 'ਤੇ ਸਮਾਨ ਆਊਗਾ, ਆਡੀਅੰਸ ਜਿਹੜੀ ਹੁੰਦੀ ਆ ਉਹ ਪੇਜ 'ਤੇ ਜਾਊਗੀ, ਉਹਨੂੰ ਫੋਲੋ ਕਰੂਗੀ।
ਹੂੰ ਹਾਂ
ਉਹ ਪੇਜ ਯੂਜਅਲੀ ਦੇਖਿਓ ਤੁਸੀਂ ਪ੍ਰਾਈਵੇਟ ਹੋਊਗਾ, ਠੀਕ ਆ, ਪ੍ਰਾਈਵੇਟ ਹੋਊਗਾ, ਲੋਕੀ ਉਹਨੂੰ ਫੋਲੋ ਕਰਨਗੇ, ਉਹ ਪੇਜ ਨਾਲ ਸਦੱਸ ਜੁੜ ਗਿਆ, ਠੀਕ ਆ, ਸਮਾਨ ਆਉਣਾ ਨਹੀਂ ਆਉਣਾ ਉਹ ਚਲੋ ਬਾਅਦ ਦੀ ਗੱਲ ਆ।
ਹਾਂ ਬਿਲਕੁਲ। ਹੂੰ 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 ਹੂੰ
ਇਹ ਨਾ ਲੋਕਾਂ ਦੇ ਵਿੱਚ ਇੱਕ ਪੈਦਾ ਕਰਦੇ ਆ, ਕਰੋਸਿਟੀ ਪੈਦਾ ਕਰਦੇ ਆ ਕਿ ਉਹ ਪੇਜ 'ਤੇ ਆਊਗਾ, ਆਡੀਅੰਸ ਬਣਾਉਂਦੇ ਆ।
ਹੂੰ
ਦਰਅਸਲ ਮੈਨੂੰ ਐਂ ਲੱਗਦਾ ਹੁੰਦਾ ਇਹ ਆਪਣੀ ਇੱਕ ਤਰ੍ਹਾਂ ਦਾ ਬਿਜ਼ਨਸ ਕਰ ਰਹੇ ਨੇ ਕਿ ਪੇਜਾਂ 'ਤੇ ਫੋਲੋਅਰ ਵੱਧ ਗਏ, ਫਿਰ ਜਾਂ ਬਾਅਦ 'ਚੋਂ ਪੇਜ ਸੇਲ ਕਰ ਦਿਉ ਜਾਂ ਉਹਦੀ ਪ੍ਰਮੋਸ਼ਨ ਐਡ ਮਿਲ ਜਾਂਦੀ ਆ, ਐਸੈਕਟਰਾ ਕੁਛ ਵੀ ਹੋ ਸਕਦਾ ਹੈ ਨਾ, ਇਹ ਚੀਜ਼ ਆ।
ਹੂੰ ਹੂੰ ਹਾਂ ਬਿਲਕੁਲ। ਇਹਨਾਂ ਦਾ ਨਾ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਇਹ ਜਦੋਂ ਸੁੱਖ ਰਤੀਆ ਲਾਈਵ ਹੁੰਦਾ ਹੈ, ਲੰਘੇ ਦਿਨ, 2 ਕੁ ਦਿਨ ਹੋ ਗਏ, ਤੇ ਲਾਈਵ ਹੁੰਦਾ, ਲਾਈਵ ਦੇ ਵਿੱਚ ਨਾ ਉਹ ਕਹਿੰਦਾ ਵੀ ਮਨਜੀਤ ਕੌਰ ਨੂੰ ਬੋਲਦਾ ਵੀ ਤੂੰ ਮੇਰੇ ਪਰਿਵਾਰ ਦੇ ਨੰਬਰ ਪਾਏ, ਠੀਕ ਹੈ।
ਹੂੰ ਹੂੰ
ਸਭ ਤੋਂ ਬੜੀ ਗਲਤੀ ਆ ਉਹ ਕੁੜੀ ਦੀ, ਮਨਜੀਤ ਕੌਰ ਦੀ, ਜਿਹਨੇ ਆਹ ਕੰਮ ਕਰਿਆ। ਉਹਨੂੰ ਪਾਉਣਾ ਨਹੀਂ ਸੀ ਚਾਹੀਦੇ ਨੰਬਰ ਉਹਦੇ ਪਰਿਵਾਰ ਦੇ, ਕਿਉਂਕਿ ਉਹਦਾ ਨਿੱਜੀ ਮਸਲਾ ਸੀ। ਜੇ ਤੇਰਾ ਕੋਈ ਮਸਲਾ ਸੀ ਸੁੱਖ ਰਤੀਏ ਨਾਲ ਸੀ, ਤੂੰ ਉਹਦੇ ਨਾਲ ਨਿਬੇੜਦੀ, ਠੀਕ ਹੈ।
ਹੂੰ
ਤੂੰ ਮਾਂ ਨੂੰ ਕਿਵੇਂ ਲੈ ਕੇ ਆਈ ਵਿੱਚ, ਤੂੰ ਪਰਿਵਾਰ ਨੂੰ ਕਿਵੇਂ ਲੈ ਕੇ ਆਈ, ਠੀਕ ਹੈ। ਇਹ ਉਹਦੀ ਗਲਤੀ ਸੀ। ਦੂਜੇ ਨੰਬਰ ਤੇ ਸੁੱਖ ਰਤੀਆ ਬੋਲਦਾ, ਤੂੰ ਆਹ ਕਰਿਆ, ਤੂੰ ਮੈਨੂੰ ਵਾਹ ਕਰਿਆ, ਹੁਣ ਮੈਨੂੰ ਬੇਦਖਲ ਕਰਤਾ, ਹੁਣ ਮੈਂ ਨਹੀਂ ਡਰਦਾ, ਤੇ ਹੁਣ ਮੈਂ ਤੇਰੀ ਮਾਂ ਬਾਰੇ ਵੀ ਉਹ ਗਲਤ ਬੋਲਦਾ, ਉਹਦੀ ਮਾਂ ਬਾਰੇ ਤੇ ਉਹਦੀ ਭੂਆ ਬਾਰੇ ਵੀ ਉਹ ਕਹਿ ਰਿਹਾ ਤੁਹਾਡੇ ਤਾਂ ਟੱਬਰ ਹੀ ਲੁੱਚਿਆਂ ਦਾ, ਹਨਾ।
ਹਾਂ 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 ਬਿਲਕੁਲ। ਦਰਅਸਲ ਇੱਥੇ ਗੱਲ ਦੱਸਾਂ, ਉਹ ਵੇਟ ਕਾਹਦੀ ਕਰਦਾ ਸੀ? ਉਹ ਵੇਟ ਕਰਦਾ ਸੀ ਬੇਦਖਲ ਹੋਣ ਦੀ।
ਤਾਂ ਹੀ ਨਹੀਂ ਬੋਲਿਆ, ਹਨਾ।
ਉਹ ਓਨਾ ਚਿਰ ਤਾਂ ਹੀ ਨਹੀਂ ਬੋਲਿਆ। ਮੈਂ ਤੁਹਾਨੂੰ ਦੱਸਾਂ, ਅਸੀਂ ਇੱਦਾਂ ਹੀ ਪੂਰਾ ਸੈਟਅਪ ਲਾਇਆ ਹੋਇਆ।
ਹੂੰ
ਅਸੀਂ ਕਿਹਾ ਕਿ ਬਾਈ ਚਲੋ ਮਨਜੀਤ ਕੌਰ ਦੀ Interview ਕਰੀ ਆ, ਦੂਜਾ ਪੱਖ ਵੀ ਆਉਣਾ ਚਾਹੀਦਾ, ਠੀਕ ਹੈ, ਦੂਜਾ ਪੱਖ ਵੀ ਦਿਖਾਉਣਾ ਚਾਹੀਦਾ, ਕਿਉਂਕਿ ਆਪਣਾ ਤਾਂ ਕੰਮ ਆ ਬਾਈ, ਹੈ ਨਾ, ਆਪਾਂ ਦਿਖਾਉਣਾ।
ਹੂੰ ਹੂੰ ਦਿਖਾਉਣਾ ਚਾਹੀਦਾ। ਹਾਂ ਹਾਂ
ਚਲੋ ਮੈਂ ਸਾਰਾ ਸੈਟਅਪ ਲਾ ਲਿਆ, ਸਾਰੀ ਗੱਲਬਾਤ ਹੋ ਗਈ। ਉਹ ਕਹਿੰਦੇ ਕਰ ਲਾਂਗੇ, ਇੱਦਾਂ ਆਉਂਦੇ ਆ ਜੀ। ਚਲੋ ਸੈਟਲਮੈਂਟ ਕਰਕੇ ਐਂਡ 'ਚ ਇੱਕ ਦਿਨ ਫਿਕਸ ਹੋਇਆ, ਉਹ ਕਹਿੰਦੇ ਆਪਾਂ 4 ਵਜੇ PODCAST ਕਰਦੇ ਆ Video ਕਾਲ ਦੇ ਥਰੂ।
ਅੱਛਾ। ਹੂੰ
ਪਰ ਜਦੋਂ ਟਾਈਮ 4 ਵੱਜ ਗਏ, 4 ਤੋਂ 5 ਹੋ ਗਏ, 5 ਤੋਂ 6 ਹੋ ਗਿਆ, ਘੰਟਾ ਘੰਟਾ ਕਰਦੇ ਅੱਗੇ, ਫਿਰ ਕਹਿੰਦੇ ਕੋਈ ਗੱਲ ਨਹੀਂ ਭਾਈ, ਆਪਾਂ ਫੇਰ ਕਰਾਂਗੇ।
ਹੂੰ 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 ਭੱਜ ਗਏ, ਹਾਂ
ਜਾਣੀ ਕਿ ਇਹਦਾ ਮਤਲਬ ਭੱਜੇ ਗਏ ਉਹ, ਹੈ ਨਾ। ਇੱਥੇ ਆਪਾਂ ਕੀ ਸਮਝੀਏ, ਠੀਕ ਆ, ਕਿਉਂਕਿ ਇੱਕ ਪੱਖ ਅਸੀਂ ਦਿਖਾਇਆ।
ਬਿਲਕੁਲ। ਪਤਾ ਨਹੀਂ ਸੀ ਨਾ ਵੀ ਜਵਾਬ ਨਹੀਂ ਆਉਣੇ।
ਹਾਂ ਹਾਂ, ਕਿਉਂਕਿ ਗੱਲ ਪਤਾ ਕੀ ਹੈ ਜੀ, ਜਦੋਂ ਇੱਕ ਪੱਤਰ, ਆਪਾਂ ਤਾਂ ਕੰਟੈਂਟ ਕ੍ਰੀਏਟਰ ਆ, ਪੱਤਰਕਾਰ ਨਹੀਂ ਆਪਾਂ ਕਹਿ ਸਕਦੇ ਆਪਣੇ ਆਪ ਨੂੰ, ਕਿ ਇੱਕ ਪੱਖ ਆਪਾਂ ਦਿਖਾਇਆ, ਚਲੋ ਗੱਲ ਹੋਈ, ਠੀਕ ਆ।
ਹੂੰ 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 ਹੂੰ
ਹੁਣ ਦੂਜਾ ਪੱਖ ਇਹ ਤਾਂ ਲੋਕਾਂ 'ਤੇ, ਜੇ ਤੁਸੀਂ ਲੋਕਾਂ ਦੀ ਅਦਾਲਤ ਦੇ ਵਿੱਚ, ਹੈ ਨਾ, ਗੱਲ ਰੱਖੀ ਆ ਮਨਜੀਤ ਕੌਰ ਨੇ, ਤਾਂ ਤੁਹਾਡਾ ਵੀ ਹੱਕ ਆ ਕਿ ਲੋਕਾਂ ਦੀ ਅਦਾਲਤ 'ਚ ਗੱਲ ਰੱਖੀ ਜਾਵੇ, ਕਿ ਲੋਕ ਫੈਸਲਾ ਕਰਨ।
ਹੂੰ ਹਾਂ ਹੂੰ ਹੂੰ
ਲੋਕਾਂ ਤੋਂ ਬਾਅਦ ਅੱਗੇ ਉਹੀ ਸੋਸ਼ਲ ਮੀਡੀਆ ਪ੍ਰਸ਼ਾਸਨ ਚਲਾ ਰਿਹਾ, ਗੱਲ ਅੱਗੇ ਜਾ ਸਕਦੀ ਹੈ, ਤੁਹਾਡਾ ਨਿਬੇੜਾ ਹੋ ਜਾਊਗਾ, ਠੀਕ ਨਹੀਂ?
ਹਾਂ ਹੂੰ
ਗੱਲ ਇਹੀ ਨਿਕਲ ਕੇ ਆਉਂਦੀ ਹੁੰਦੀ ਹੈ ਬਾਹਰ।
ਬਿਲਕੁਲ ਬਿਲਕੁਲ। ਇਹਨਾਂ ਨਾ ਇਹ ਮਸਲਾ ਜਦੋਂ ਜ਼ਿਆਦਾ ਵੱਧ ਗਿਆ ਨਾ ਇਹਨਾਂ ਦਾ, ਗਾਲਾਂ ਤੋਂ ਥੱਲੇ ਮਤਲਬ ਹਰ ਚੌਥਾ ਸ਼ਬਦ ਗਾਲ ਹੁੰਦੀ ਸੀ, ਹਰ ਚੌਥਾ, ਹਨਾ, ਮਤਲਬ ਉਹ ਗਾਲਾਂ ਜਿਹੜੀਆਂ ਕਿਸੇ ਮਤਲਬ ਵੀ ਬਹਿ ਸੁਣੇ ਨਹੀਂ ਸਕਦੇ, ਠੀਕ ਆ।
ਹੂੰ ਮਾਮਾ ਭੈਣਾਂ ਦੀ ਗਾਲਾਂ ਨੇ। ਹੂੰ
ਹਰ ਚੌਥਾ ਸ਼ਬਦ ਕਹਿ ਰਿਹਾ ਮੈਂ, ਮਤਲਬ ਮੂੰਹ ਚੋਂ ਨਿਕਲੇ ਚੌਥਾ ਸ਼ਬਦ ਗਾਲ ਸੀਗੀ।
ਹੂੰ
ਤੇ ਇਹ ਨਾ ਠੱਲ ਪਾਈ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ, ਹਨਾ।
ਬਿਲਕੁਲ।
ਉਹਨਾਂ ਨੇ ਇਹਨਾਂ ਨੂੰ ਪਰਸਨਲ ਮੈਸੇਜ ਕਰੇ ਨੇ ਜਾਂ ਕੀ ਕਰਿਆ, ਪੋਸਟ ਕਰੀ ਹੈ ਜਾਂ ਕੁਝ ਕਰਿਆ, ਹਨਾ।
ਉਹਨਾਂ ਨੇ ਪੋਸਟ ਪਾਈ ਆ।
ਉਹਨਾਂ ਨੇ ਕਿਹਾ ਜੇਕਰ ਤੁਸੀਂ ਨਹੀਂ ਹਟਦੇ ਤਾਂ ਅਗਲੀ ਕਾਰਵਾਈ ਅਸੀਂ ਕਰਾਂਗੇ, ਠੀਕ ਹੈ।
ਹੂੰ ਹੂੰ
ਫਿਰ ਉਹਨਾਂ ਦੇ ਡਰ ਤੋਂ ਦੋਨਾਂ ਜਾਣਿਆਂ ਨੇ, ਮਨਜੀਤ ਕੌਰ ਨੇ ਵੀ ਸੁੱਖ ਰਤੀਏ ਨੇ ਵੀ ਪੋਸਟ ਪਾ ਕੇ ਐਕਸੈਪਟ ਕਰ ਲਿਆ ਵੀ ਅਸੀਂ ਗਾਲਾਂ ਨਹੀਂ ਕੱਢਾਂਗੇ।
ਹੂੰ
ਪਰ ਇਹ ਨਹੀਂ ਕੱਢਾਂਗੇ ਗਾਲਾਂ ਉਹਨਾਂ ਨੇ ਇੱਥੇ ਕਹਿਤਾ। ਮੈਂ ਉਹਦਾ ਪੇਜ ਚੈੱਕ ਕਰਿਆ ਸੁੱਖ ਰਤੀਏ ਦਾ, ਉਹ ਪੋਸਟ ਤੋਂ 3-4 ਘੰਟੇ ਬਾਅਦ ਫਿਰ ਗਾਲਾਂ ਲਿਖੀਆਂ ਹੋਈਆਂ ਨੇ।
ਹਜੇ ਮਤਲਬ ਜੋ ਸਰਕੇ ਨਾ ਸਰਕੇ, ਗੱਲ ਇਹ ਆ ਵੀ ਡਰ ਹੀ ਨਹੀਂ ਕਿਸੇ ਚੀਜ਼ ਦਾ।
ਨਹੀਂ, ਦਰਅਸਲ ਗੱਲ ਇਹ ਕਿ ਪੇਸ਼ ਕੀ ਹੋ ਰਿਹਾ, ਦੁਨੀਆ ਸਾਹਮਣੇ ਦਿਖਾ ਕੀ ਰਹੇ ਹੋ ਤੁਸੀਂ, ਕੀ ਪੇਸ਼ ਕਰਨਾ ਚਾਹੁੰਦੇ ਹੋ ਕਿ ਤੁਸੀਂ ਬਹੁਤ ਵਧੀਆ ਗਾਲਾਂ ਕੱਢਦੇ ਹੋ, ਠੀਕ ਨਹੀਂ?
ਹਾਂ, ਦਿਖਾਤੀ। ਹੂੰ, ਬਿਲਕੁਲ।
ਜਿਹੜੀ ਮੇਨ ਗੱਲ ਆ ਕਿ ਮੈਨੂੰ ਇੰਨੇ ਤਰ੍ਹਾਂ ਦੀਆਂ ਗਾਲਾਂ ਆਉਂਦੀਆਂ, ਤੁਸੀਂ ਇਹ ਪੇਸ਼ ਕਰਦੇ ਹੋ, ਠੀਕ ਹੈ।
ਹੂੰ ਹੂੰ ਹਾਂ।
ਮੈਂ ਅੱਜ ਦੀ ਸਦੀ ਦੇ ਵਿੱਚ ਛੋਟੇ ਜਿਹੇ ਬੱਚੇ ਤੋਂ ਲੈ ਕੇ, ਠੀਕ ਆ, ਬਜ਼ੁਰਗਾਂ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ ਸਮਾਰਟਫੋਨ ਨੇ, ਠੀਕ ਹੈ ਜੀ।
ਹੂੰ
ਆਪਣੇ ਮਾਵਾਂ ਭੈਣਾਂ ਦੇ ਹੱਥਾਂ 'ਚ ਸਮਾਰਟਫੋਨ ਨੇ।
ਹੂੰ।
ਕਿਸੇ ਵੇਲੇ ਮਾਵਾਂ ਕੋਲ ਸਿਰਫ ਕੰਮ ਹੁੰਦਾ ਸੀਗਾ ਅਤੇ ਸਮਾਰਟਫੋਨ ਹੀ ਹੁੰਦੇ ਸੀ। ਅੱਜ ਮਾਵਾਂ ਕੋਲ ਉਹ ਜਦੋਂ ਫਰੀ ਹੁੰਦੇ ਆਪਣੇ ਫਰੀ ਟਾਈਮ 'ਚ ਫੋਨ।
ਫੋਨ ਹੈ।
ਅੱਗੇ ਜਦੋਂ ਸਿਲਾਈ ਕਢਾਈ ਦੀਆਂ ਮਸ਼ੀਨਾਂ ਹੁੰਦੀਆਂ ਸੀ ਹੱਥਾਂ ਦੇ ਵਿੱਚ, ਅੱਜ ਉੱਥੇ ਫੋਨ ਨੇ, ਕਿਉਂਕਿ ਫੋਨ ਨੇ ਬਹੁਤ ਚੀਜ਼ਾਂ ਸਾਈਡ 'ਤੇ ਕਰਤੀਆਂ, ਹੈ ਨਾ।
ਹੂੰ। ਹਾਂ, ਸਾਈਡ ਤੇ ਕਰਤੀ ਤੇ। ਹਾਂ, ਮੈਂ ਇੱਕ ਨਾ ਮੈਂ ਤੁਹਾਡੇ ਤੋਂ ਇੱਕ ਹੋਰ ਪੁੱਛਣੀ ਸੀ ਗੱਲ, ਤੁਸੀਂ ਸ਼ਾਇਦ Interview ਵੀ ਕਰੀ ਹੈ, ਇਹ ਮਨਜੀਤ ਕੌਰ ਦਾ ਇੱਕ ਰੌਲਾ ਜਿਹਾ ਪਿਆ ਸੀ, ਕਿਸੇ ਕੁੜੀ ਤੇ ਥੱਪੜ ਥੁੱਪੜ ਜਿਹਾ ਮਾਰਿਆ ਸੀ, ਉਹ ਕੀ ਮਸਲਾ ਸੀ?
ਹੂੰ
ਉਹ ਮੈਨੂੰ ਥੋੜ੍ਹਾ ਜਿਹਾ ਡਿਫਾਈਨ ਕਰੋ, ਮੈਨੂੰ ਉਹਦੇ ਬਾਰੇ ਪਤਾ ਨਹੀਂ ਵੀ ਕੀ ਗੱਲਬਾਤ ਸੀਗੀ, ਉਹ ਕਿਉਂ ਥੱਪੜ ਮਾਰਿਆ ਸੀ, ਕਿਹਦੇ ਪਿੱਛੇ ਮਾਰਿਆ ਸੀ, ਕੀ ਲੜਾਈ ਝਗੜਾ ਕਿਉਂ?
ਹੂੰ ਬਈ ਉਹ ਦਰਅਸਲ ਉਹਨਾਂ ਦਾ ਜੋ ਮਨਜੀਤ ਕੌਰ ਦਾ ਕਹਿਣਾ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸੁਖਰਤੀ ਨੂੰ ਮੈਸੇਜ ਕਰੇ ਅਤੇ ਗੱਲਬਾਤ ਕਰੀ, ਹੈ ਨਾ, ਉਸ ਸੰਬੰਧ ਦੇ ਵਿੱਚ ਉਹਨਾਂ ਦਾ ਮਸਲਾ ਸੀ।
ਹੂੰ ਹੂੰ
ਫਿਰ ਉਹਨਾਂ ਦੀ ਅੰਡਰਸਟੈਂਡਿੰਗ ਇੱਦਾਂ ਦੀ ਕੋਈ ਖਰਾਬ ਹੋਈ, ਹੈ ਨਾ, ਅਤੇ 3B2 ਦੀ ਮਾਰਕੀਟ ਦੇ ਵਿੱਚ ਉਹਨਾਂ ਨੇ ਆਪਣਾ ਲੜੇ ਉਹ, ਫਿਰ ਉਹ ਸੌਟ ਆਊਟ ਹੋ ਗਿਆ।
ਹੂੰ
ਹੁਣ ਪਿੱਛੇ ਜੇ ਮੇਰੀ ਸੈਮ ਨਾਲ ਵੀ ਗੱਲ ਹੋਈ ਸੀਗੀ, ਸੈਮ ਫਿਟਨੈਸ ਜਿਹਦੇ ਨਾਲ ਹੋਈ ਸੀ, ਉਹ ਕਹਿੰਦੇ ਸਾਡੇ ਦੋ ਭੈਣਾਂ ਦੀ ਲੜਾਈ ਸੀਗੀ ਅਤੇ ਉਹ ਸਾਡਾ ਮਸਲਾ ਸੌਟ ਆਊਟ ਹੋ ਗਿਆ ਅਤੇ ਲੋਕਾਂ ਨੇ ਟਰੋਲ ਬਹੁਤ ਕੀਤਾ।
ਹੂੰ ਹੂੰ। ਓਕੇ। ਹੂੰ ਹੂੰ ਹੂੰ
ਉਹ ਕੁੜੀ ਕਹਿੰਦੀ ਕਿ ਵੀਰੇ ਮੈਂ ਜਦੋਂ ਕਿਤੇ ਮਾਰਕੀਟ ਜਾਂਦੀ ਸੀ ਤਾਂ ਲੋਕ ਮੈਨੂੰ ਹੋਰੇ ਨਿਗਾਹ ਨਾਲ ਦੇਖਦੇ ਸੀ, ਕਹਿੰਦਾ ਇੰਸਟਾਗ੍ਰਾਮ 'ਤੇ ਮੈਨੂੰ ਬਹੁਤ ਗੰਦੇ ਮੈਸੇਜ ਆਏ, ਠੀਕ ਆ।
ਹੂੰ
ਉਹ ਕਹਿੰਦੀ ਕੁਛ ਕੁੜੀਆਂ ਨੇ ਵੀ ਬਹੁਤ ਮੈਸੇਜ ਕਰੇ, ਕਈ ਉਹਨਾਂ 'ਚੋਂ ਤਾਂ ਇੱਦਾਂ ਦੇ ਕਹਿਣੇ ਵਾਲੇ ਵੀ ਸੀ ਕਿ ਭੈਣੇ ਤੂੰ ਜਿੰਮ ਲਾਉਂਦੀ ਹੈ, ਤੇਰੀ ਜਿੰਮ ਲਾਉਣ ਦਾ ਫਾਇਦਾ ਕੀ ਆ, ਤੇਰੇ ਬੇਗਾਨੀ ਥੱਪੜ ਮਾਰ ਗਈ।
ਹੂੰ ਹੂੰ। ਅੱਛਾ, ਭੜਕਾਉਂਦੇ ਨੇ।
ਹਾਂ, ਭੜਕਾਉਂਦੇ ਨੇ, ਦਰਅਸਲ ਮਾਹੌਲ ਖਰਾਬ ਕੀਤਾ ਜਾ ਰਿਹਾ, ਹੈ ਨਾ।
ਹੂੰ ਹੂੰ
ਇਹੀ ਚੀਜ਼ਾਂ ਨੂੰ ਦੇਖਦੇ ਫਿਰ ਉਹਨੇ PODCAST ਕੀਤਾ ਅਤੇ PODCAST ਦੇ ਵਿੱਚ ਉਹਨੇ ਸਾਰੀਆਂ ਗੱਲਾਂ ਖੋਲ੍ਹ ਕੇ ਰੱਖੀਆਂ।
ਹੂੰ
ਕਹਿੰਦੇ ਉਹ ਦਰਅਸਲ ਕੁਛ ਮਾਹੌਲ ਇੱਦਾਂ ਦਾ ਬਣ ਜਾਂਦਾ, ਜੇ ਉਹ ਬੰਦ ਕਮਰੇ 'ਚ ਗੱਲ ਹੁੰਦੀ ਤਾਂ ਬੰਦ ਕਮਰੇ 'ਚ ਰਹਿ ਜਾਣੀ ਸੀਗੀ, ਉਹ ਮਾਰਕੀਟ 'ਚ ਹੋ ਗਈ, ਉੱਥੋਂ Video ਬਣ ਗਈ, ਵਾਇਰਲ ਹੋ ਗਈ, ਅਤੇ ਚੌਥੀ ਕੁੜੀ ਨੇ ਵਾਇਰਲ ਕੀਤੀ।
ਹੂੰ ਹੂੰ ਹੂੰ।
ਇਹ ਸੀਗੀ ਕੋਈ ਬਾਹਲੀ ਵੱਡੀ ਗੱਲ ਵੀ ਤੁਸੀਂ ਕਹਿ ਨਹੀਂ ਸਕਦੇ ਜਿਹੜੀ ਬਣਾ ਦਿੱਤੀ ਗਈ।
ਇੱਕ ਨਾ ਤੁਸੀਂ ਨੋਟ ਕਰਿਓ, ਜਦੋਂ ਨਾ ਆਪਾਂ ਮੋਹਾਲੀ 3B2 ਜਾਂਦੇ ਆ ਨਾ ਯਾਰ, ਉਹ ਜਮਾਂ ਹੀ ਮਤਲਬ ਵੀ ਲੋ ਲੈਵਲ ਦਾ ਕੰਮ ਕਰਤਾ ਉੱਥੇ ਇਹਨਾਂ ਇੰਸਟਾਗ੍ਰਾਮਰਾਂ ਨੇ, ਹੈ ਨਾ।
ਹੂੰ ਹੂੰ
ਲੱਚਰਤਾ ਬਹੁਤ ਯਾਰ, ਰਾਤ ਨੂੰ 2 ਵਜੇ ਚਲੇ ਜਾਓ ਤਾਂ ਤੁਹਾਨੂੰ ਉੱਥੇ ਇਹ ਮਿਲ ਜਾਣਗੇ, ਠੀਕ ਹੈ, 3 ਵਜੇ ਚਲੇ ਜਾਓ, ਦੁਪਹਿਰੇ ਚਲੇ ਜਾਓ, ਸਵੇਰੇ, ਹੋਰ ਤਾਂ ਹੋਰ ਸਵੇਰੇ 4 ਵਜੇ ਵੀ ਤੁਹਾਨੂੰ ਉੱਥੇ ਚਾਹ ਚੂਰੀ ਜੀ ਕੋਲ ਉੱਥੇ ਮਿਲ ਜਾਂਦੇ ਨੇ, ਠੀਕ ਹੈ।
ਹੂੰ। ਬਿਲਕੁਲ। ਹੂੰ। ਮਿਲ ਜਾਣਗੇ, ਮਿਲ ਜਾਣਗੇ।
ਅਤੇ ਉੱਥੇ ਲੱਚਰਤਾ, ਹੁਣ ਅਸੀਂ ਸੋਚ ਰਹੇ ਹਾਂ ਵੀ ਅਸੀਂ ਨਾ ਇੱਥੇ Video ਇਹਨਾਂ ਦੀਆਂ ਬਣਾ ਕੇ, ਹੈ ਨਾ, ਇਹਨਾਂ 'ਤੇ ਕਾਰਵਾਈਆਂ ਕਰਾਈਏ, ਇੱਦਾਂ ਤਾਂ ਇਹਨਾਂ ਨੇ ਹਟਣਾ ਨਹੀਂ, ਠੀਕ ਹੈ।
ਹੂੰ ਹੂੰ ਹੂੰ।
ਕਿਉਂਕਿ ਮੈਂ ਇੱਕ ਹਿਸਾਬ ਲਾਇਆ, ਜਿੰਨਾ ਟਾਈਮ ਆਪਾਂ ਨਹੀਂ ਕਦਮ ਚੱਕਾਂਗੇ ਨਾ ਇਹਨਾਂ ਖਿਲਾਫ, ਓਨਾ ਟਾਈਮ ਕੁਛ ਨਹੀਂ ਹੋਣਾ।
ਹਨਾ। ਅਸੀਂ ਨਿੱਜੀ ਤੌਰ ਤੇ ਸਾਡਾ ਚੈਨਲ ਜੇਕਰ ਕੋਈ ਲੱਚਰਤਾ ਫੈਲਾਊਗਾ, ਉਹਦੇ ਖਿਲਾਫ ਖਬਰਾਂ ਅਸੀਂ ਲਾਵਾਂਗੇ ਤੇ ਅਸੀਂ ਪਹੁੰਚ ਵੀ ਕਰਾਂਗੇ ਉੱਤੇ ਕਾਰਵਾਈ ਕਰਾਉਣ ਦੀ।
ਹੂੰ ਹੂੰ
ਤੇ ਮੈਂ ਤੁਹਾਨੂੰ ਵੀ ਕਹਿਣਾ, ਜਦੋਂ Interview ਕਰਦੇ ਆ, ਤੁਸੀਂ ਵੀ ਕਰਦੇ ਹੋ, ਤਾਂ ਤੁਸੀਂ ਇਹ ਆਪਣਾ ਸਮਾਜ ਦਾ ਪੱਖ ਨਾ ਮੂਹਰੇ ਰੱਖ ਕੇ ਚੱਲੋ, ਕਿਉਂਕਿ ਦੇਖੋ ਵਿਊਆਂ ਦੀ ਗੇਮ ਸਾਰੇ ਪੱਤਰਕਾਰ ਖੇਡਦੇ ਨੇ, ਵਲੌਗਰ ਖੇਡਦੇ ਨੇ, ਠੀਕ ਹੈ।
ਹੂੰ ਹੂੰ
ਚਲੋ ਟੀਮਾਂ ਰੱਖੀਆਂ ਹੁੰਦੀਆਂ ਨੇ, ਖਰਚਾ ਵੀ ਕਰਨਾ ਹੁੰਦਾ, ਠੀਕ ਹੈ, ਕਰਨਾ ਹੁੰਦਾ, ਅਸੀਂ ਵੀ ਕਰਦੇ ਹਾਂ, ਪਰ ਇੱਕ ਜਿਹੜੀ ਜ਼ਮੀਰ ਹੁੰਦੀ ਹੈ ਨਾ, ਤੇ ਉਹ ਵੀ ਆਪਾਂ ਨੂੰ ਦੇਖਣਾ ਚਾਹੀਦਾ।
ਬਿਲਕੁਲ। ਹੂੰ
ਆਪਾਂ ਨੂੰ ਆਪਣੇ ਸਮਾਜ ਦੇ ਸਮਾਜ ਪਹਿਲਾਂ ਹੈ, ਆਪਾਂ ਨੂੰ ਆਪਣੀ ਅਹਿਮੀਅਤ ਪਹਿਲਾਂ ਹੈ, ਵੀ ਆਪਾਂ ਸਮਾਜ ਨੂੰ ਦੇਖ ਕੇ ਹੈ ਨਾ ਇਹ ਚੀਜ਼ਾਂ 'ਤੇ ਆਪਾਂ ਦੇਖੀਏ ਵੀ ਇਹ ਜੋ ਲੱਚਰਤਾ ਫੈਲਾਉਂਦੇ ਨੇ ਉਹਨੂੰ ਆਪਾਂ ਕੰਟਰੋਲ ਵੱਧ ਤੋਂ ਵੱਧ ਕਰੀਏ।
ਹੂੰ ਹੂੰ
ਮੈਂ ਸਾਰੇ ਚੈਨਲਾਂ ਨੂੰ ਕਹਿਣਾ ਵੀ ਆਪਾਂ ਨੂੰ ਇਹ ਜ਼ਰੂਰੀ ਹੈ।
ਬਈ ਦਰਅਸਲ ਮੈਂ ਤੁਹਾਨੂੰ ਦੱਸਾਂ, ਲੱਚਰਤਾ ਕਿਸੇ ਚੈਨਲ ਤੇ ਨਹੀਂ ਆਉਂਦੀ।
ਨਹੀਂ, ਹਾਂ ਬਿਲਕੁਲ ਨਹੀਂ, ਉਹੀ ਮੈਂ ਕਹਿ ਰਿਹਾ ਵੀ ਚੈਨਲ ਵਾਲੇ
ਤੁਸੀਂ ਦੇਖਿਓ, ਲੱਚਰਤਾ ਕੋਈ ਚੈਨਲ ਵਾਲਾ ਨਹੀਂ ਪਾਊਗਾ, ਕਿਉਂਕਿ ਹਰ ਚੈਨਲ ਵਾਲੇ ਨੂੰ ਪਤਾ ਜਦੋਂ ਚੈਨਲ ਬੰਦਾ ਖੜਾ ਕਰਦਾ ਨਾ, ਉਹਦੇ ਸਭ ਤੋਂ ਪਹਿਲਾਂ ਮੇਨ ਕੌਣ ਹੁੰਦੇ ਆ?
ਨਹੀਂ ਪਾਉਂਦਾ। ਹੂੰ ਹੂੰ
ਸ਼ੁਰੂ ਕਿੱਥੋਂ ਹੁੰਦਾ? ਪਰਿਵਾਰ। ਪਰਿਵਾਰ ਤੋਂ ਬਾਅਦ ਹੋ ਜਾਂਦਾ ਰਿਸ਼ਤੇਦਾਰ, ਫਿਰ ਯਾਰ ਮਿੱਤਰ, ਇਹਨਾਂ ਦੇ ਨਾਲ ਵੱਡਾ ਚੈਨਲ ਬਣਦਾ, ਫਿਰ ਅੱਗੇ ਅੱਗੇ ਆਡੀਅੰਸ ਜੁੜਦੀ ਜਾਂਦੀ ਆ।
ਹੂੰ ਹਾਂ
ਉਹ ਬੰਦਾ ਕਿਵੇਂ ਪਾਲੂਗਾ ਲੱਚਰਤਾ ਚੈਨਲ ਤੇ?
ਹਾਂ ਉਹੀ ਕਹਿ ਰਿਹਾ ਵੀ ਆਪਾਂ ਨੂੰ ਚੈਨਲ ਵਾਲਿਆਂ ਨੂੰ, ਬਲੌਗਰ ਛੱਡ ਦਿਓ, ਇੰਸਟਾਗ੍ਰਾਮਰ ਦੇ ਜਿਹੜੇ ਪੇਜ ਚੱਲਦੇ ਨੇ ਉਹਨਾਂ ਨੂੰ ਛੱਡ ਦਿਓ, ਆਪਾਂ ਨੂੰ ਚੈਨਲ ਵਾਲਿਆਂ ਨੂੰ ਚਾਹੀਦਾ ਵੀ ਜਦੋਂ ਇਹ ਕੁਛ ਇੱਦਾਂ ਦਾ ਕਰਦੇ ਨੇ, ਇਹਨਾਂ ਦੇ ਮਤਲਬ ਇਹਨਾਂ ਦੀ ਜੋ ਗਲਤ ਚੀਜ਼ ਆ ਉਹ ਦਿਖਾਓ, ਉਹ 'ਤੇ ਕਾਰਵਾਈ ਕਰਵਾਉਣ ਦਾ ਆਪਣਾ ਫਰਜ਼ ਬਣਦਾ।
ਹੂੰ ਹੂੰ ਹੂੰ
ਮਤਲਬ ਅਸੀਂ ਤਾਂ ਇਹ ਠਾਣ ਲਿਆ, ਅਸੀਂ ਤਾਂ ਕਰਾਂਗੇ, 3B2 'ਚ ਜੋ ਹੁੰਦਾ ਅਸੀਂ ਤਾਂ ਉਹ ਵੀ ਦਿਖਾਵਾਂਗੇ,
ਪਰ ਦਰਅਸਲ ਗੱਲ ਇਹ ਹੈ ਨਾ, ਲੋਕਾਂ ਨੇ ਤੁਹਾਨੂੰ ਇਹ ਗਲਤ ਕਹਿਣ ਲੱਗ ਜਾਣਾ।
ਕੋਈ ਨਹੀਂ ਕਹਿਣ ਦਿਓ।
ਬਾਈ ਜੇ ਤੁਸੀਂ ਕਿਸੇ ਦਾ ਪੱਖ ਦਿਖਾ ਰਹੇ ਹੋ ਜਾਂ ਤੁਸੀਂ ਕਿਸੇ ਦੀ ਗਲਤ ਹਰਕਤ ਦਿਖਾ ਰਹੇ ਹੋ, ਠੀਕ ਹੈ, ਲੋਕਾਂ ਨੇ ਕਹਿਣਾ ਤੁਹਾਨੂੰ ਤੁਸੀਂ ਲੋਕਾਂ ਸਾਹਮਣੇ ਪੇਸ਼ ਕਰ ਰਹੇ ਹੋ, ਤੁਸੀਂ ਵਧਾ ਚੜਾ ਕੇ ਕਹਿ ਰਹੇ ਹੋ।
ਹੂੰ ਹੂੰ
ਲੋਕਾਂ ਦਾ ਕੰਮ ਆ, ਲੋਕਾਂ ਨੇ ਕਹਿਣਾ ਜੀ।
ਨਹੀਂ,
ਤੁਸੀਂ ਉਹ ਚੀਜ਼ ਨੂੰ ਕਿਵੇਂ ਕਰੋਗੇ? ਤੁਸੀਂ ਤਾਂ ਸਮਾਜ ਨੂੰ ਲੈ ਕੇ ਚੱਲੇ ਹੋ, ਹਨਾ?
ਹਾਂਜੀ ਹਾਂ ਹਾਂ ਹਾਂਜੀ, ਸਮਾਜ ਦੇ ਵਿੱਚ ਆਪਾਂ ਰਹਿੰਦੇ ਹਾਂ, ਠੀਕ ਹੈ, ਤੇ ਚਲੋ ਆਪਾਂ ਕਿਸੇ ਪਾਰਟੀਕੂਲਰ ਜਗ੍ਹਾ ਦੇ ਨਾਮ ਨਹੀਂ ਦਿੰਦੇ, ਚਲੋ ਕਿਤੇ ਵੀ ਸੜਕ 'ਤੇ ਲਾ ਲਓ, ਕਿਤੇ ਵੀ ਕੁਛ ਗਲਤ ਹੋ ਰਿਹਾ, ਠੀਕ ਹੈ, ਉੱਥੇ ਗਲਤ ਕਰਨਾ ਇਨਲੀਗਲ ਹੈ, ਠੀਕ ਹੈ, ਉਹਦੇ 'ਤੇ ਆਪਾਂ ਆਵਾਜ਼ ਤਾਂ ਚੱਕ ਸਕਦੇ ਹਾਂ ਨਾ, ਠੀਕ ਹੈ।
ਹੂੰ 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 ਬਿਲਕੁਲ ਹੈਗਾ। ਹੂੰ ਹੂੰ
ਦਿਖਾਉਣ ਦੀ ਗੱਲ ਨਹੀਂ ਅਸੀਂ ਕਰ ਰਹੇ ਵੀ ਦਿਖਾਵਾਂਗੇ, ਅਸੀਂ ਉਹਨਾਂ ਦੀ ਵਿਰੋਧਤਾ ਦੀ ਗੱਲ ਕਰ ਰਹੇ ਹਾਂ ਵੀ ਜੇ ਉੱਥੇ ਲੱਚਰਤਾ ਫੈਲਾਉਣਗੇ ਸਮਾਜ ਦੇ ਵਿੱਚ, ਲੋਕਾਂ ਦੇ ਵਿੱਚ, ਕਿਤੇ ਬਾਜ਼ਾਰ ਦੇ ਵਿੱਚ, ਸੜਕ ਦੇ ਉੱਤੇ ਕਿਤੇ ਵੀ ਖੜ੍ਹ ਕੇ ਕੁਛ ਗਲਤ ਕਰਦੇ ਨੇ, ਲੱਚਰਤਾ ਫੈਲਾਉਣਗੇ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਅਸੀਂ ਉਹਨਾਂ ਦੇ ਖਿਲਾਫ ਚੱਲਾਂਗੇ, ਉਹਨਾਂ 'ਤੇ ਕਾਰਵਾਈ ਅਸੀਂ ਕਰਾਵਾਂਗੇ।
ਹੂੰ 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 ਹੂੰ
ਇਹ ਗੱਲ ਅਸੀਂ ਕਰ ਰਹੇ ਹਾਂ। ਇਹ ਨਹੀਂ ਕਹਿ ਰਹੇ ਵੀ ਹਾਂ ਅਸੀਂ ਉਹਨਾਂ ਦੀਆਂ Video ਦਿਖਾਵਾਂਗੇ, Video ਦਿਖਾਉਣ ਦੀ ਗੱਲ ਨਹੀਂ ਕਰਦੇ, ਅਸੀਂ ਉਹਨਾਂ 'ਤੇ ਕਾਰਵਾਈ ਕਰਵਾਵਾਂਗੇ ਜੋ ਗਲਤ ਹੋਊਗਾ, ਕਿਉਂਕਿ ਉਹਨਾਂ ਨੂੰ ਅਧਿਕਾਰ ਨਹੀਂ ਹੈ ਵੀ ਜੱਗ ਜ਼ਾਹਰ ਹੋ ਕੇ ਖੜ੍ਹ ਕੇ, ਜਿਵੇਂ ਹੁਣ ਸਿਗਰਟ ਪੀਣ ਦਾ ਰੋਡ 'ਤੇ ਅਧਿਕਾਰ ਨਹੀਂ ਹੁੰਦਾ, ਹੈ ਨਾ।
ਨਹੀਂ ਹੈਗਾ, ਨਹੀਂ ਹੈਗਾ। ਪਬਲਿਕ ਪਲੇਸ ਤੇ ਤੁਸੀਂ ਸਿਗਰਟ ਪੀ ਨਹੀਂ ਸਕਦੇ।
ਹਾਂ ਹਾਂ, ਪਬਲਿਕ ਪਲੇਸ 'ਤੇ ਉਹ ਕੁਛ ਵੀ ਕਰਨਗੇ ਤਾਂ ਅਸੀਂ ਉਹਦੀ ਵਿਰੋਧਤਾ ਕਰਾਂਗੇ।
ਹੂੰ ਹੂੰ ਦਰਅਸਲ ਬਈ ਗੱਲ ਆਪਣੀ ਮੇਨ ਮੁੱਦਾ ਜਿਹੜਾ ਚੱਲਦਾ ਲੱਚਰਤਾ ਤੇ, ਠੀਕ ਆ, ਲੱਚਰਤਾ ਤੁਹਾਡੇ ਹਿਸਾਬ ਨਾਲ ਕਿਵੇਂ ਬੰਦ ਹੋਊਗੀ?
ਇਹ ਹਾਂ ਲੱਚਰਤਾ ਆਪਾਂ ਨੂੰ ਸ਼ੁਰੂਆਤ ਕਰਨੀ ਪਊਗੀ।
ਜਿਵੇਂ
ਹਰ ਉਹੀ ਤਾਂ ਕਹਿ ਰਹੇ ਹਾਂ ਵੀ ਜਦ ਇਹਨਾਂ ਤੇ ਕਾਰਵਾਈਆਂ ਹੋਣੀਆਂ ਸ਼ੁਰੂ। ਹੁਣ ਇੱਕ ਦੇਖੋ, ਪੰਜਾਬ ਸਰਕਾਰ ਨੇ ਜਾਂ ਗੌਰਮੈਂਟ ਨੇ ਰੂਲ ਕਰਿਆ ਵੀ ਜਿਹੜਾ ਹਥਿਆਰ ਲੈ ਕੇ ਸੋਸ਼ਲ ਮੀਡੀਆ ਤੇ ਪੋਸਟ ਪਾਊਗਾ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਬਿਲਕੁਲ।
ਠੀਕ ਹੈ, ਹੁਣ ਪੈਂਦੀ ਹੈ ਪੋਸਟ?
ਨਹੀਂ ਪੈਂਦੀ।
ਨਹੀਂ ਪੈਂਦੀ।
ਹੂੰ ਹੂੰ
ਸ਼ੁਰੂਆਤ ਹੋਈ। ਇਹ ਸ਼ੁਰੂਆਤ ਕਿਵੇਂ ਹੋਈ? ਜਦੋਂ ਕੋਈ ਬੰਦਾ ਲੈ ਕੇ ਵਿਆਹ ਦੇ ਵਿੱਚ ਫਾਇਰਿੰਗ ਕਰਦਾ ਹੈ, ਕੋਈ ਬੰਦਾ ਜਾਗੋਆਂ 'ਤੇ ਫਾਇਰਿੰਗ ਕਰਦਾ ਹੈ, ਕੋਈ ਬੰਦਾ ਜਾ ਰਿਹਾ ਗੰਨਾਂ ਦੀਆਂ ਸਟੋਰੀਆਂ ਪਾਉਂਦਾ, ਤਾਂ ਚੈਨਲ ਵਾਲਿਆਂ ਨੇ ਉਹਨੂੰ ਦਿਖਾਉਣਾ ਸਟਾਰਟ ਕਰਿਆ ਵੀ ਇਹ ਨੈਗੇਟਿਵ, ਇਹ ਚੀਜ਼ ਗਲਤ ਹੈ, ਵੀ ਇਹਦਾ ਸਮਾਜ 'ਤੇ ਗਲਤ ਅਸਰ ਪੈਂਦਾ।
ਹੂੰ ਹੂੰ
ਉਹਦੇ ਨਾਲ ਇੱਕ ਦੋ ਦੀ ਜਾਨ ਵੀ ਗਈ ਹੈ, ਹੈ ਨਾ।
ਹੂੰ ਬਿਲਕੁਲ ਗਈ ਆ।
ਇੱਕ ਬੱਚੇ ਨੇ ਵੀ ਆਪਣੇ ਪਿਤਾ 'ਤੇ ਗੋਲੀ ਚੱਲ ਗਈ ਸੀ ਗੱਡੀ ਦੇ ਵਿੱਚ ਨਾ, ਆਰਕੈਸਟਰਾ ਵਿਚਾਰੀ ਸੀ ਕੋਈ, ਜਦੋਂ ਨੱਚਦੀ ਸੀ ਵਿਚਾਰੀ, ਪੇਟ ਪਾਲਦੀ ਸੀ, ਉਹ ਵੀ ਮਰੀ ਵਿਚਾਰੀ, ਹੈ ਨਾ।
ਸਹੀ ਗੱਲ ਆ। ਹੂੰ। ਉਹਦੇ ਗਈ, ਹਾਂ।
ਉਹ ਹੋਇਆ ਅਤੇ ਖਬਰਾਂ ਚੱਲੀਆਂ ਅਤੇ ਉਹਦੀ ਵਿਰੋਧਤਾ ਹੋਣੀ ਸ਼ੁਰੂ ਹੋਈ, ਸਰਕਾਰ ਨੂੰ ਐਕਸ਼ਨ ਲੈਣਾ ਪੈ ਗਿਆ।
ਹੂੰ
ਹੁਣ ਇੱਦਾਂ ਹੀ ਹੈ, ਜੇ ਇਹ ਚੀਜ਼ਾਂ ਕਰਦੇ ਨੇ ਤਾਂ ਆਪਾਂ ਪਹਿਲ ਕਦਮੀ ਕਰਾਂਗੇ, ਉਹਨਾਂ ਦੀ ਵਿਰੋਧਤਾ ਕਰਾਂਗੇ, ਤਾਂ ਉਹਨਾਂ 'ਤੇ ਐਕਸ਼ਨ ਹੋਣਗੇ, ਤਾਂ ਆਪਣੇ ਆਪ ਉਹ ਬੈਕ ਸਟੈਪ ਕਰਨਗੇ।
ਹੂੰ ਹੂੰ। ਪਰ ਬਈ ਇੱਥੇ ਇਹ ਵੀ ਦੇਖ ਸਕਦੇ ਆ ਨਾ, ਇਨਫਲੂਐਂਸਰ ਆ, ਇਨਫਲੂਐਂਸਰ ਨੂੰ ਇਦਾਂ ਹੁੰਦਾ ਕਿ ਚਲੋ ਅਸੀਂ Video ਪਾਈਏ, ਚਲਾਈਏ, ਥੋੜਾ ਅਰਨਿੰਗ ਸੋਰਸ ਹੋ ਜਾਂਦਾ, ਕਿਉਂਕਿ ਤੁਹਾਨੂੰ ਵੀ ਪਤਾ ਪੰਜਾਬ ਦੇ ਵਿੱਚ ਥੋੜਾ ਜਿਹਾ ਰੁਜ਼ਗਾਰ ਦਾ ਕੰਮ ਘੱਟ ਆ, ਤਾਂ ਬੰਦਾ ਥੋੜਾ ਜਿਹਾ ਸਟੈਪ ਚੱਕਦਾ ਕਿ ਚੱਲ ਸੋਸ਼ਲ ਮੀਡੀਆ 'ਤੇ ਕਰਦੇ ਆ ਤਾਂ ਵਧੀਆ ਅਰਨਿੰਗ ਆ, ਵਧੀਆ ਬ੍ਰੈਂਡ ਪ੍ਰਮੋਸ਼ਨ ਮਿਲ ਜਾਂਦੀ ਆ।
ਹੂੰ ਹੂੰ ਹੂੰ
ਠੀਕ ਆ, ਫਿਰ ਉਹ ਚੀਜ਼ ਨੂੰ ਦੇਖਦੇ ਜਦੋਂ ਵਿਊ ਨਹੀਂ ਆਉਂਦੇ, ਲੋਕੀ ਪਸੰਦ ਨਹੀਂ ਕਰਦੇ। ਹੁਣ ਮੈਂ ਤੁਹਾਨੂੰ ਇੱਕ ਦੱਸਾਂ, ਦਰਅਸਲ ਗੱਲ ਆਪਣਾ ਇੱਕ ਆਪਣੇ ਕੋਈ ਨਾ ਬੋਡੀ ਬਿਲਡਰ ਨੇ,
ਹੂੰ
ਉਹ Video ਬਣਾਉਂਦੇ ਨੇ ਅਤੇ ਉਹਨੇ ਸਿੱਧਾ ਕਿਹਾ, ਕਹਿੰਦਾ ਪੰਜਾਬ ਵਾਲੇ ਤੁਸੀਂ ਸਪੋਰਟ ਨਹੀਂ ਕਰਦੇ ਹੈਗੇ।
ਹੂੰ ਹੂੰ
ਕਹਿੰਦਾ ਅਸੀਂ ਕੰਟੈਂਟ ਬਣਾਉਂਦੇ ਹਾਂ, ਇੰਨਾ ਸੋਹਣਾ ਬਣਾਉਂਦੇ ਹਾਂ, ਤੁਹਾਨੂੰ ਨੌਲੇਜ ਦਿੰਦੇ ਹਾਂ, ਤੁਹਾਡੇ ਬੋਡੀ ਦੇ ਸੰਬੰਧ 'ਚ ਨੌਲੇਜ ਦਿੰਦੇ ਹਾਂ ਕਿ ਬਾਈ ਤੁਸੀਂ ਸਰੀਰ 'ਚ ਇਹ ਪਾ ਸਕਦੇ ਹੋ, ਤੁਹਾਨੂੰ ਕੋਈ ਬਿਮਾਰੀ ਆ ਤਾਂ ਇਹਦਾ ਫਿੱਟ ਕਿਵੇਂ ਰਹਿਣਾ।
ਹੂੰ ਹੂੰ ਹੂੰ
ਠੀਕ ਆ, ਉਹਨਾਂ ਨੇ ਸਾਰਾ ਕੁਛ ਕਹਿੰਦੇ ਲੋਕ ਪਸੰਦ ਨਹੀਂ ਕਰਦੇ, ਫਿਰ ਅਸੀਂ ਹਿੰਦੀ 'ਚ ਬਣਾਉਂਦੇ ਹਾਂ, ਜੇ ਪੰਜਾਬੀ ਬੋਲੀ 'ਚ ਬਣਾਈਏ ਲੋਕ ਪਸੰਦ ਨਹੀਂ ਕਰਦੇ।
ਹੂੰ ਹੂੰ ਹੂੰ।
ਠੀਕ ਹੈ, ਹਿੰਦੀ 'ਚ ਹਿੰਦੀ ਵਾਲੀ ਆਡੀਅੰਸ ਬਹੁਤ ਆ।
ਸਿਮਰਨ ਵੀਰੇ, ਇੱਕ ਗੱਲ ਦੱਸੋ, ਤੁਸੀਂ ਸਰਕਾਰੀ ਜੋਬ 'ਤੇ ਹੋ?
ਹਾਂਜੀ। ਨਹੀਂ।
ਨਹੀਂ ਹੈ।
ਹੂੰ ਨਹੀਂ।
ਪ੍ਰਾਈਵੇਟ ਜੋਬ 'ਤੇ ਹੋ? ਨਹੀਂ ਹੈਗੇ।
ਹੂੰ ਹੂੰ
ਜਦ ਆਪਾਂ ਨੂੰ ਪੜ੍ਹੇ ਲਿਖੇ ਹੋ, ਚੰਗੇ ਪੜ੍ਹੇ ਲਿਖੇ ਹੋ, ਜਦ ਕੁਛ ਨਹੀਂ ਬਣਿਆ ਤਾਂ ਤੁਸੀਂ ਮਿਹਨਤ ਕਰਕੇ ਸਟੈਬਲਿਸ਼ ਹੋ ਨਾ, ਹੈਗੇ ਹੋ।
ਹੂੰ ਹੂੰ
ਯਾਰ ਇਹ ਜ਼ਰੂਰੀ ਨਹੀਂ ਹੁੰਦਾ, ਇਹ ਬਹਾਨੇ ਹੁੰਦੇ ਨੇ ਜੀ ਸਾਨੂੰ ਵਿਊ ਨਹੀਂ ਆ ਰਹੇ। ਯਾਰ ਵਿਊ ਹੀ ਜ਼ਿੰਦਗੀ ਹੈ, ਹਨਾ।
ਹੂੰ
ਹੁਣ ਜੇ ਸਰਕਾਰ ਹੈ, ਸਰਕਾਰ ਕਿੰਨਿਆਂ ਨੂੰ ਨੌਕਰੀ ਦੇ ਦੂ ਯਾਰ?
ਹੂੰ।
ਲੱਖ ਨੂੰ, 2 ਲੱਖ ਨੂੰ, ਹਰ ਇੱਕ ਯੂਥ ਨੂੰ ਨਹੀਂ ਦੇ ਸਕਦੀ। ਆਪਣੇ ਸਕਿੱਲ ਵੀ ਹੁੰਦੇ ਨੇ, ਹਨਾ, ਬਿਜ਼ਨਸ ਕਰ ਸਕਦਾ ਬੰਦਾ, ਠੀਕ ਹੈ।
ਨਹੀਂ ਦੇ ਸਕਦੇ, ਆਪਣੇ ਸਕਿੱਲ ਵੀ ਹੁੰਦੇ ਨੇ। ਹੂੰ
ਹੁਣ ਜਿਹੜੇ ਅਨਪੜ੍ਹ ਨੇ ਪਰ ਕਿਸਾਨ ਨੇ, ਉਹ ਵੀ ਤਾਂ ਗੁਜ਼ਾਰਾ ਕਰਦੇ ਨੇ ਖੇਤੀ ਕਰਕੇ, ਠੀਕ ਹੈ।
ਹੂੰ ਹੂੰ
ਇਹ ਹੁੰਦਾ ਜੀ ਅਸੀਂ ਬੇਰੁਜ਼ਗਾਰ ਹੈ, ਸਾਨੂੰ ਇਹ ਨਹੀਂ ਮਿਲਦਾ। ਤੁਸੀਂ ਟੈਸਟ ਕਲੀਅਰ ਕਰੋ, ਸਰਕਾਰ ਰੱਖੂਗੀ। ਹੁਣ ਇਹ ਥੋੜ੍ਹੀ ਨਾ ਹੁੰਦਾ ਵੀ ਹਾਂ ਜੀ ਸਾਨੂੰ ਸਾਡੇ ਵਿਊ ਨਹੀਂ ਆ ਰਹੇ, ਸਾਰੀ ਗੇਮ ਵਿਊ 'ਤੇ ਥੋੜ੍ਹੀ ਖਤਮ ਹੁੰਦੀ ਹੈ ਜਾ ਕੇ, ਹੈ ਨਾ।
ਸਾਰੀ ਗੇਮ ਤਾਂ ਵਿਊ ਤੇ ਹੈ ਹੀ ਨਹੀਂ।
ਇਹ ਥੋੜ੍ਹੀ ਹੈ ਵੀ ਜੇ ਵਿਊ ਨਹੀਂ ਆ ਰਹੇ ਤਾਂ ਤੁਸੀਂ ਨੰਗ ਦਿਖਾਓ, ਵਿਊ ਨਹੀਂ ਆ ਰਹੇ ਤਾਂ ਲੱਚਰਤਾ ਦਿਖਾਓ। ਯਾਰ ਉਹ ਵੀ ਤਾਂ ਹੁਣ ਕਈ ਚੈਨਲ ਇੱਦਾਂ ਦੇ ਨੇ ਜਿਹੜੇ ਯਾਰ ਫੂਡ ਦੀਆਂ ਬਣਾ ਬਣਾ ਕੇ ਇਨਕਮ ਕਰ ਰਹੇ ਨੇ, ਮੋਟੀਵੇਸ਼ਨ ਨੇ, ਹੈ ਨਾ।
ਕਈ ਮੋਟੀਵੇਸ਼ਨ ਕਰ ਰਹੇ ਨੇ, ਸਪੀਕਰ ਨੇ।
ਕਈ ਬੇਬਿਆਂ ਨੇ 90-90 ਸਾਲ ਦੀਆਂ ਜਿਹੜੀਆਂ ਘਰ ਦੇ ਵਿੱਚ ਰੋਟੀ ਸਮਾਨ ਬਣਾ ਬਣਾ ਕੇ ਕਰ ਰਹੀਆਂ ਨੇ, ਠੀਕ ਹੈ।
ਬਿਲਕੁਲ ਦੱਸਦੀਆਂ ਨੇ, ਬਿਲਕੁਲ।
ਯਾਰ ਕਿਉਂ ਨਹੀਂ, ਕੁਛ ਵੀ ਕਰ ਲਓ, ਇਹ ਥੋੜ੍ਹਾ ਵੀ ਨੰਗ ਦਿਖਾਉਣਾ ਵੀ ਆਪਾਂ ਨੰਗ ਦਿਖਾ ਕੇ ਹੀ ਸਾਰਾ ਕੁਛ ਕਰ ਸਕਦੇ ਹਾਂ। ਇਹ ਲੋਕਾਂ 'ਚ ਭਰਮ ਫੈਲਾਏ ਜਾਂਦੇ ਨੇ ਜੀ, ਅਸੀਂ ਆਏ ਕਰਦੇ ਹਾਂ ਜੀ, ਅਸੀਂ ਕੰਮ ਕਰਦੇ ਹਾਂ। ਯਾਰ ਤੀਰ ਮਾਰ ਲਿਆ ਵੀ ਹਾਂ ਅਸੀਂ Video ਕ੍ਰੀਏਟਰ ਹਾਂ ਜੀ, ਸਾਡੀ Video ਨਹੀਂ ਚੱਲ ਰਹੀ ਤਾਂ ਸਾਨੂੰ ਲੱਚਰਤਾ 'ਚ ਆਉਣਾ ਪਿਆ। ਤੁਸੀਂ ਜਿਸਮ ਦਿਖਾ ਕੇ ਰੋਟੀ ਖਾਣੀ ਹੈ, ਤੁਹਾਡਾ ਪਰਿਵਾਰ ਨਹੀਂ ਦੇਖਦਾ, ਹੈ ਨਾ। ਜਿਹੜੀਆਂ ਕੁੜੀਆਂ ਅੱਧ ਨੰਗ ਹੋ ਕੇ Video ਬਣਾਉਂਦੀਆਂ ਨੇ, ਕੀ ਉਹਨਾਂ ਦੇ ਚਾਚੇ ਤਾਇਆਂ ਦੇ ਮੁੰਡੇ ਨਹੀਂ ਹੈ, ਮਾਮਿਆਂ ਦੇ ਮੁੰਡੇ ਨਹੀਂ ਹੈ, ਭਰਾ ਨਹੀਂ ਹੈ, ਮਾਮਾ ਨਹੀਂ ਹੈ, ਉਹ ਦੇਖਦੀਆਂ ਨਹੀਂ? ਯਾਰ ਉਹਨਾਂ ਨੂੰ ਸ਼ਰਮ ਹੀ ਨਹੀਂ। ਫਿਰ ਇੱਥੋਂ ਮੂਵ ਔਨ ਕਰਕੇ ਜੀ ਕੈਨੇਡਾ ਨੂੰ ਹੋ ਲੈਂਦੀਆਂ ਨੇ। ਇੱਕ ਨਹੀਂ ਬਹੁਤ ਨੇ, ਅਸੀਂ ਕਿਸੇ ਦਾ ਨਾਮ ਨਹੀਂ ਲਵਾਂਗੇ, ਹੈ ਨਾ।
ਬਹੁਤ ਨੇ, ਬਿਲਕੁਲ।
ਬਹੁਤ ਨੇ ਇੱਦਾਂ ਕਰਿਆ, ਹੈ ਨਾ। ਉੱਥੇ ਜਾ ਕੇ ਹੋਰ ਖੁੱਲ੍ਹ ਮਿਲ ਜਾਂਦੀ ਹੈ ਭਾਈ, ਉੱਥੇ ਟਿਕਟੋਕ ਜ਼ਿਆਦਾ ਚੱਲਦਾ ਹੈ, ਟਿਕਟੋਕ 'ਤੇ ਹੋਰ ਗੰਦ ਪਲ ਚੱਲਦਾ ਜੀ, ਉਹ ਇੱਧਰ ਚੱਲਦਾ ਨਹੀਂ, ਆਪਣੇ ਲੋਕ ਦੇਖਦੇ ਨਹੀਂ।
ਵਾਇਰਲ ਜ਼ਿਆਦਾ ਹੁੰਦਾ। ਹੂੰ
ਇਹ ਹੈ। ਚਲੋ ਸਿਮਰਨ, ਅਸੀਂ ਆਸ ਕਰਦੇ ਹਾਂ ਵੀ ਸਾਡੀ ਜਿਹੜੀ ਜਵਾਨੀ ਹੈ ਉਹ ਇਹਨਾਂ ਚੀਜ਼ਾਂ ਤੋਂ ਪਰੇ ਹੋਵੇ ਅਤੇ ਲੱਚਰਤਾ ਵੱਲ ਘਟੇ ਅਤੇ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ ਉਹਨਾਂ ਨੂੰ ਵੀ ਕੋਈ ਸੇਧ ਮਿਲੇ, ਠੀਕ ਹੈ।
ਹੂੰ ਹੂੰ
ਜੇ ਗੰਦ ਚੱਲੂਗਾ ਤਾਂ ਉਹ ਵੀ ਵਿਚਾਰੇ ਗੰਦ ਕੰਨੀ ਨੂੰ ਧੱਕੇ ਜਾਣ।
ਬਿਲਕੁਲ ਬਿਲਕੁਲ ਬਾਈ, ਮੇਨ ਗੱਲ ਇਹ ਆ ਕਿ ਆਪਣੇ ਆਈਡਲ ਵਧੀਆ ਬੰਦਿਆਂ ਨੂੰ ਜੇ ਤੁਸੀਂ ਮੰਨੋਗੇ ਨਾ, ਤਾਂ ਤੁਹਾਡੀ ਸੋਚ ਉਸ ਹਿਸਾਬ ਨਾਲ ਬਣੂਗੀ, ਠੀਕ ਹੈ।
ਹਾਂ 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 ਹਾਂ
ਜੇ ਤੁਸੀਂ ਆਈਡਲ ਹੀ ਆਪਣੇ ਇਹੋ ਜਿਹੇ ਮੰਨ ਲਏ, ਤੁਸੀਂ ਕਿੱਧਰ ਅੱਗੇ ਵਧੋਗੇ?
ਹਾਂ ਬਿਲਕੁਲ। ਸਿਮਰਨ, ਹੋਰ ਆਪਾਂ ਅੱਗੇ ਵੀ ਹੋਰ ਮੁੱਦਿਆਂ ਤੇ PODCAST ਕਰਦੇ ਰਹਾਂਗੇ, ਗੱਲਬਾਤ ਕਰਦੇ ਰਹਾਂਗੇ, ਹੈ ਨਾ।
ਬਿਲਕੁਲ ਜੀ।
ਤਦ ਤੱਕ ਲਈ ਇਜਾਜ਼ਤ, ਤੁਹਾਡੇ ਤੋਂ ਧੰਨਵਾਦ।
ਸਤਿ ਸ਼੍ਰੀ ਅਕਾਲ।